ਪੰਮੀ ਨੂੰ ਗੁਰਮੀਤ ਦੇ ਇੱਕ ਰਾਤ ਘਰੇ ਰਹਿਣ ਨਾਲ ਹੀ ਕਾਫੀ ਕੁਝ ਸਮਝ ਆਉਣ ਲੱਗਿਆ ਸੀ। ਉਸ ਨੂੰ ਗੁਰਮੀਤ ਵਿੱਚ ਆਪਣੇਪਣ ਤੋਂ ਵਧੇਰੇ ਬੇਗਾਨਾਪਣ ਨਜ਼ਰ ਆਉਣ ਲੱਗਿਆ। ਉਸ ਨੂੰ ਲੱਗਿਆ ਕਿ ਗੁਰਮੀਤ ਪਹਿਲਾਂ ਦੀ ਤਰ੍ਹਾਂ ਨਹੀਂ ਰਿਹਾ, ਉੱਪਰੋਂ ਉੱਪਰੋਂ ਵਿਖਾਵਾ ਕਰ ਰਿਹਾ। ਗੁਰਮੀਤ ਦੀ ਪੈਂਟ ਅਤੇ ਸ਼ਰਟ ਦੀਆਂ ਖੜ੍ਹੀਆਂ ਕਰੀਜ਼ਾਂ ਕੋਈ ਨਵਾਂ ਸੰਕੇਤ ਦੇ ਰਹੀਆਂ ਸਨ, ਜਿਸ ਤੋਂ ਪੰਮੀ ਚੁਕੰਨੀ ਤਾਂ ਹੋ ਹੀ ਗਈ ਸੀ, ਪਰ ਉਸ ਨੂੰ ਇੰਜ ਵੀ ਲੱਗਦਾ ਸੀ ਕਿ ਗੱਲ ਉਸਦੇ ਵੱਸੋਂ ਬਾਹਰ ਹੁੰਦੀ ਜਾ ਰਹੀ ਏ। ਗੁਰਮੀਤ ਨੇ ਉਸ ਨੂੰ ਫਿਰੋਜ਼ਪੁਰ ਲਿਜਾਣ ਦੀ ਬਜਾਏ ਕਾਲਜ ਲੱਗਣ ਲਈ ਕਿਹਾ। ਉਸ ਨੂੰ ਲੱਗਿਆ ਕਿ ਗੁਰਮੀਤ ਦੀ ਕੋਈ ਸੋਚੀ ਸਮਝੀ ਚਾਲ ਹੈ, ਤਾਂ ਹੀ ਗੁਰਮੀਤ ਨੇ ਮੈਨੂੰ ਆਪਣੇ ਆਪ ਤੋਂ ਕਿਸੇ ਹੋਰ ਪਾਸੇ ਮੋੜ ਦਿੱਤਾ। ਪੰਮੀ ਨੂੰ ਗੁਰਮੀਤ ਦਾ ਝੋਰਾ ਤਾਂ ਸੀ, ਪਰ ਕਾਲਜ ਲੱਗਣ ਕਰਕੇ ਉਹ ਇਹ ਸਭ ਗੱਲਾਂ ਵੱਲ ਘੱਟ ਹੀ ਧਿਆਨ ਦੇਣ ਲੱਗੀ, ਕਿਉਂਕਿ ਉਹ ਵਿਹਲਾ ਸਮਾਂ ਹੁਣ ਪੜ੍ਹਨ ਤੇ ਬਿਤਾ ਦਿੰਦੀ। ਭੋਲੀ ਆਪਣੇ ਪੇਕੇ ਪਿੰਡ ਜਣੇਪਾ ਕੱਟਣ ਗਈ ਹੋਈ ਸੀ। ਭੋਲੀ ਦੀ ਮਾਂ ਬਿੰਦਰ ਨੇ ਪਹਿਲਾਂ ਤੋਂ ਹੀ ਦਾਈ ਨੂੰ ਭੋਲੀ ਦੀ ਖ਼ਬਰ ਦੇ ਰੱਖੀ ਸੀ ਕਿ ਵੇਲੇ ਕੁਵੇਲੇ ਜਦੋਂ ਵੀ ਲੋੜ ਪਈ ਤਾਂ ਹਾਜ਼ਰ ਰਹੇ। ਪੰਮੀ ਦੀ ਮਾਂ ਜੀਤੋ ਤੇ ਚਾਚੀ ਚੰਦਕੌਰ ਵੀ ਪੂਰੀ ਬਿੜਕ ਰੱਖਦੀਆਂ ਕਿ ਕਦੋਂ ਲੋੜ ਪੈ ਜਾਵੇ, ਉਹ ਅਵੇਸਲੀਆਂ ਹੋ ਕੇ ਨਾ ਸੌਂਦੀਆਂ। ਪੰਮੀ ਦੀ ਦਾਦੀ ਬਚਨੋਂ ਤਾਂ ਪੰਮੀ ਦਾ ਝੋਰਾ ਲੈ ਹੀ ਬੈਠ ਗਈ ਸੀ ਕਿ ਫੁੱਲਾਂ ਵਾਂਗੂ ਪਾਲੀ ਧੀ ਦੇ ਕਰਮ ਮਾੜੇ ਵੇਖ ਭਜਨੋਂ ਬਹੁਤ ਰੋਂਦੀ। ਛੋਟੀਆਂ ਦੋਹੇ ਪੋਤੀਆਂ ਨਾਲੋਂ ਉਹਦਾ ਪੰਮੀ ਨਾਲ ਜ਼ਿਆਦਾ ਲਗਾਉ ਸੀ। ਸਵੇਰੇ 4 ਕੁ ਵਜੇ ਭੋਲੀ ਦੇ ਦਰਦ ਜਾ ਉੱਠਿਆ। ਬਿੰਦਰ ਨੇ ਦਾਈ ਨੂੰ ਸੱਦਿਆ ਤੇ ਜੀਤੋ ਤੇ ਚੰਦਕੌਰ ਵੀ ਆ ਗਈਆਂ। ਬੜਾ ਭਾਗਾਂ ਵਾਲਾ ਦਿਨ ਸੀ ਭੋਲੀ ਲਈ। ਉਹਦੀ ਤਮੰਨਾ ਸਦਕਾ ਹੀ ਇੱਕ ਨੰਨ੍ਹੀ ਪਰੀ ਨੇ ਜਨਮ ਲਿਆ। ਕੁੜੀ ਦਾ ਚਿਹਰਾ ਤੱਕ ਭੋਲੀ ਉੱਠਦੀਆਂ ਦਰਦਾਂ ਭੁੱਲ ਇਹ ਖ਼ਬਰ ਜੱਗੇ ਤੱਕ ਵੀ ਪਹੁੰਚਾਈ। ਜੱਗਾ ਵੀ ਬਹੁਤ ਖੁਸ਼ ਸੀ। ਹਰਪਾਲ ਜੱਗੇ ਦੇ ਮਿਹਰ ਨਾਲ ਰਲੇ ਦੀ ਗੱਲ ਸੁਣ ਸਿੱਧਾ ਤਾਰੀ ਕੋਲ ਪਹੁੰਚਿਆ। ਹਰਪਾਲ ਕਹਿੰਦਾ, ਓਏ ਤਾਰੀ, ਉਰੇ ਆ, ਓਏ ਗੱਲ ਸੁਣ ਬਾਈ। ਤਾਰੀ ਕਹਿੰਦਾ, ਕਿਵੇਂ ਹੋ, ਵਾਹੋ ਦਾਹੀ ਹੋਇਆ ਪਿਆ? ਹਰਪਾਲ ਕਹਿੰਦਾ, ਗੱਲ ਹੀ ਇਹੋ ਜਿਹੀ ਆ ਤਾਰੀ, ਆਪਾਂ ਨੂੰ ਜੱਗਾ ਧੋਖਾ ਦੇਈ ਜਾਂਦਾ ਬਾਈ। ਤਾਰੀ ਕਹਿੰਦਾ, ਕਿਉਂ, ਕੀ ਗੱਲ ਹੋ ਗਈ ਯਾਰ? ਹਰਪਾਲ ਕਹਿੰਦਾ, ਕਿਸੇ ਨੇ ਅੱਜ ਖ਼ਬਰ ਦਿੱਤੀ ਆ ਮੈਨੂੰ, ਅਖੇ ਜੱਗਾ ਵੀ ਬਲੈਕੀਆਂ ਨਾਲ ਰਲਿਆ ਹੋਇਆ। ਤਾਰੀ ਹਰਪਾਲ ਦੀ ਗੱਲ ਸੁਣ ਹੱਸ ਪੈਂਦਾ, ਓਏ ਤੈਨੂੰ ਕਿਹਨੇ ਕਹਿਤਾ, ਕਿਹਨੇ ਤੇਰੇ ਕੰਨ ਭਰਤੇ? ਐਸੀ ਕੋਈ ਗੱਲ ਨਹੀਂ ਯਾਰ, ਉਹ ਬੰਦਾ ਹੈ ਨਹੀਂ ਇਹੋ ਜਿਹਾ, ਨਾਲੇ ਤੇਰੇ ਨਾਲ ਤਾਂ ਉਹ ਚੰਡੀਗੜ੍ਹ ਜਾਂਦਾ ਰਿਹਾ ਆਪ। ਹਰਪਾਲ ਕਹਿੰਦਾ, ਯਾਰ ਆਹ ਵੀ ਗੱਲ ਤੇਰੀ ਠੀਕ ਹੈ, ਪਰ ਆਜਾ ਯਾਰ ਆਪਾਂ ਗੱਲ ਤਾਂ ਕਰੀਏ ਜੱਗੇ ਨਾਲ। ਜੱਗਾ ਖੇਤ ਵਿੱਚ ਹੀ ਸੀ। ਹਰਪਾਲ ਤੇ ਤਾਰੀ ਗੁੱਸੇ ਜਿਹੇ ਵਿੱਚ ਜੱਗੇ ਕੋਲ ਗਏ। ਅੱਗੋਂ ਜੱਗੇ ਨੇ ਹੱਸਦਿਆਂ ਕਿਹਾ, ਓਏ ਆਓ ਯਾਰ, ਚਾਚੇ ਬਣ ਗਏ ਤੁਸੀਂ ਉਹ ਕੁੜੀ ਦੇ। ਹਰਪਾਲ ਕਹਿੰਦਾ, ਯਾਰ ਮੁੰਡਾ ਹੋ ਜਾਂਦਾ ਚੰਗਾ ਸੀ, ਬਲੈਕੀਆਂ ਦੇ ਘਰੇ ਧੀਆਂ ਜੰਮਦੀਆਂ ਸ਼ੋਭਾ ਨਹੀਂ ਦਿੰਦੀਆਂ। ਜੱਗਾ ਕਹਿੰਦਾ, ਕੀ ਮਤਲਬ ਹੈ ਤੇਰਾ ਹਰਪਾਲ?
ਤਾਰੀ ਕਹਿੰਦਾ, ਯਾਰ ਤੈਨੂੰ ਯਾਰੀ ਦੀ ਸਹੁੰ, ਜੋ ਪੁੱਛਿਆ ਸੱਚੋ ਸੱਚ ਦੱਸੀਂ ਬਾਈ। ਹਰਪਾਲ ਕਹਿੰਦਾ, ਯਾਰ ਤੂੰ ਉਹ ਮਿਹਰ ਸਿਉਂ ਨਾਲ ਰਲਿਆ ਹੋਇਆ, ਸਾਡੇ ਕੋਲ ਉੱਤੇ ਉੱਤੇ ਢੋਂਗ ਕਰਦਾ ਫਿਰਦਾ, ਆਪ ਤੂੰ ਬਲੈਕੀ ਨਾਲ ਰਲਿਆ ਫਿਰਦਾ। ਜੱਗਾ ਕਹਿੰਦਾ, ਤੈਨੂੰ ਕਿਹਨੇ ਕਹਿਤਾ ਯਾਰ? ਹਰਪਾਲ ਕਹਿੰਦਾ, ਜਿਹਨੇ ਮਰਜ਼ੀ ਦੱਸਿਆ ਹੋਵੇ, ਤੂੰ ਦੱਸ ਕਿਉਂ ਰਲਿਆ ਉਹਨਾਂ ਨਾਲ? ਜੱਗਾ ਕਹਿੰਦਾ, ਓਏ ਦੋਏ ਬਹਿ ਜਾਓ, ਆਜੋ, ਹੁਣ ਗੱਲ ਸੁਣੋ, ਮੈਨੂੰ ਆਪਣੀ ਯਾਰੀ ਦੀ ਸਹੁੰ, ਜਿਹੜਾ ਇਹੋ ਜਿਹਾ ਕੰਮ ਕਰਦਾ ਹੋਵੇ, ਜਿਹਨੇ ਵੀ ਤੁਹਾਨੂੰ ਦੱਸਿਆ ਉਹਨੂੰ ਭੁਲੇਖਾ ਪੈ ਗਿਆ ਹੋਣਾ। ਤਾਰੀ ਕਹਿੰਦਾ, ਯਾਰ ਹਰਪਾਲ ਤੈਨੂੰ ਕਿਹਾ ਸੀ ਨਾ ਆਪਣਾ ਜੱਗਾ ਹੈ ਨਹੀਂ ਇਹੋ ਜਿਹਾ। ਹਰਪਾਲ ਕਹਿੰਦਾ, ਬਾਈ ਸਹੁੰ ਲੱਗੇ, ਮੈਨੂੰ ਤਾਂ ਅੱਗ ਲੱਗ ਗਈ ਸੀ ਕਿ ਜੱਗਾ ਬਾਈ ਵੀ ਨਾਲ ਰਲ ਗਿਆ ਬਲੈਕੀਆਂ ਦੇ, ਕਿਸੇ ਨੇ ਦੱਸਿਆ ਸੀ ਮੈਨੂੰ। ਜੱਗਾ ਕਹਿੰਦਾ, ਜੜ੍ਹ ਤਾਂ ਫੜਨੀ ਹੀ ਪੈਣੀ ਆ, ਚਲੋ ਆਪਾਂ ਚੱਲੀਏ ਫੂਲ ਥਾਣੇ ਵਿੱਚ। ਹਰਪਾਲ ਕਹਿੰਦਾ, ਸਿੱਧਾ ਨਹੀਂ ਜਾਂਦੇ ਯਾਰ, ਆਪਾਂ ਆਏ ਤਾਂ ਪਤਾ ਲੱਗ ਜੂ, ਪਹਿਲਾਂ ਆਪਾਂ ਆਪਣੇ ਪਿੰਡੋਂ ਪਤਾ ਕਰਦੇ ਆਂ ਵੀ ਕੀ ਗੱਲਬਾਤ ਆ। ਤਿੰਨਾਂ ਦੋਸਤਾਂ ਨੇ ਸਕੀਮ ਬਣਾਈ ਤੇ ਪਿੰਡੋਂ ਪਤਾ ਲਿਆ। ਪਿੱਛਾ ਕਰਦਿਆਂ ਉਹਨਾਂ ਨੂੰ ਪਤਾ ਲੱਗਿਆ ਕਿ ਸੱਚਮੁੱਚ ਹੀ ਮਿਹਰ ਸਿੰਘ ਦੁਆਰਾ ਮਾਲ ਵੇਚਿਆ ਜਾ ਰਿਹਾ ਏ। ਜੱਗਾ ਹੈਰਾਨ ਰਹਿ ਗਿਆ। ਇੱਕ ਵਾਰ ਤਾਂ ਉਹਨੇ ਢੇਰੀ ਢਾਹ ਲਈ ਕਿ ਹੁਣ ਕੁਝ ਨਹੀਂ ਹੋ ਸਕਦਾ। ਜਦੋਂ ਵੱਡੇ ਲੀਡਰ ਹੀ ਨਹੀਂ ਚਾਹੁੰਦੇ ਨਸ਼ੇ ਦਾ ਕੋਹੜ ਵੱਢਣਾ, ਫਿਰ ਆਪਣੇ ਵਰਗੇ ਦੋ ਚਾਰ ਮਾਮੂਲੀ ਬੰਦੇ ਕੀ ਕਰ ਸਕਦੇ ਆ। ਫਿਰ ਉਹਨੇ ਹਿੰਮਤ ਜਿਹੀ ਕੀਤੀ ਤੇ ਮਿਹਰ ਸਿੰਘ ਕੋਲ ਚਲਾ ਗਿਆ। ਮਿਹਰ ਸਿੰਘ ਨੇ ਨਿੱਘਾ ਸਵਾਗਤ ਕੀਤਾ, ਪਰ ਜੱਗਾ ਹਰਖਿਆ ਹੋਇਆ ਸੀ। ਸਾਹਿਬ ਜੀ, ਹੈਰਾਨੀ ਹੋ ਰਹੀ ਆ ਗੱਲ ਸੁਣ ਕੇ ਵੀ ਤੁਸੀਂ ਵੀ ਇਹਨਾਂ ਬਲੈਕੀਆਂ ਨਾਲ ਰਲੇ ਆ। ਮਿਹਰ ਸਿੰਘ ਕਹਿੰਦਾ, ਅੱਛਾ ਤੇ ਤੈਨੂੰ ਪਤਾ ਲੱਗ ਗਿਆ, ਚੱਲ ਚੰਗਾ ਹੋਇਆ ਤੈਨੂੰ ਪਤਾ ਲੱਗ ਗਿਆ, ਹੁਣ ਤੂੰ ਕਾਕਾ ਚੁੱਪ ਰਹੀਂ ਬਸ, ਜੇ ਸਾਡੇ ਨਾਲ ਹੱਥ ਮਿਲਾਉਣਾ। ਜੱਗਾ ਕਹਿੰਦਾ, ਸ਼ਰਮ ਆ ਰਹੀ ਆ ਮੈਨੂੰ ਕਿ ਤੁਹਾਡੇ ਵਰਗੇ ਇਨਸਾਨ ਜਿਨ੍ਹਾਂ ਸਿਰ ਤੇ ਅਸੀਂ ਆਪਣਾ ਭਵਿੱਖ ਬਣਾਉਣਾ ਹੁੰਦਾ, ਗੁੰਡਾਗਰਦੀ ਖਤਮ ਕਰਨੀ ਹੁੰਦੀ ਹੈ, ਇਹੀ ਇਹਨਾਂ ਚੀਜ਼ਾਂ ਨੂੰ ਬੜਾਵਾ ਦੇ ਰਹੇ ਆ। ਮਿਹਰ ਕਹਿੰਦਾ, ਕਿਹੜੀ ਸ਼ਰਮ ਕਾਕਾ, ਇਹ ਗੱਲਾਂ ਆਪਦੇ ਕੋਲ ਰੱਖ, ਤੇਰੇ ਕੰਮ ਆਉਣਗੀਆਂ। ਬਿਹਤਰ ਇਹੀ ਹੋਵੇਗਾ ਕਿ ਤੂੰ ਚੁੱਪ ਕਰਿਆ ਰਹੇ, ਨਹੀਂ ਜਿਵੇਂ ਤੇਰੀ ਗੁੱਡੀ ਉਤਾਹਾਂ ਚਾੜ੍ਹੀ ਐ, ਲਾਹ ਵੀ ਛੇਤੀ ਹੀ ਦੇਵਾਂਗੇ। ਜੱਗੇ ਨੂੰ ਸਮਝ ਆ ਚੁੱਕਿਆ ਸੀ ਕਿ ਹੁਣ ਇੱਥੇ ਕੋਈ ਵੀ ਗੱਲ ਕਰਨ ਦਾ ਕੋਈ ਮਤਲਬ ਨਹੀਂ। ਤਿੰਨਾਂ ਨੇ ਆਪਣਾ ਮਨ ਸਮਝਾਇਆ ਕਿ ਇਹਨਾਂ ਨਾਲ ਲੜਨਾ ਬੇਅਰਥ ਹੈ, ਇਸ ਤੋਂ ਬਿਹਤਰ ਹੈ ਆਪਣੇ ਪਿੰਡ ਨੂੰ ਖੁਦ ਹੀ ਸਹੀ ਰਾਹ ਵਿਖਾਇਆ ਜਾਵੇ। ਗੁਰਮੀਤ ਮੋਨਿਕਾ ਦਾ ਪੂਰਾ ਮੁਰੀਦ ਬਣ ਚੁੱਕਿਆ ਸੀ। ਮੋਨਿਕਾ ਵੀ ਗੁਰਮੀਤ ਨੂੰ ਬਹੁਤ ਪਿਆਰ ਕਰਦੀ ਸੀ। ਇੱਕ ਦਿਨ ਗੁਰਮੀਤ ਦੀ ਘਰੋਂ ਚਿੱਠੀ ਆਈ। ਗੁਰਮੀਤ ਸਕੂਲ ਵਿੱਚ ਗਿਆ ਹੋਇਆ ਸੀ। ਮੋਨਿਕਾ ਦੀ ਤਬੀਅਤ ਠੀਕ ਨਾ ਹੋਣ ਕਾਰਨ ਅੱਜ ਉਹ ਘਰ ਸੀ। ਗੁਰਮੀਤ ਜਿਨ੍ਹਾਂ ਦੇ ਚੁਬਾਰੇ ਰਹਿ ਰਿਹਾ ਸੀ, ਉਹਨਾਂ ਦੇ ਘਰਦਿਆਂ ਨਾਲ ਮੋਨਿਕਾ ਦੀ ਚੰਗੀ ਗੱਲਬਾਤ ਸੀ। ਜਦੋਂ ਚਿੱਠੀ ਆਈ ਤਾਂ ਮੋਨਿਕਾ ਉੱਥੇ ਹੀ ਸੀ। ਗੁਰਮੀਤ ਦੇ ਘਰੋਂ ਚਿੱਠੀ ਆਉਣ ਦੀ ਖ਼ਬਰ ਸੁਣ ਮੋਨਿਕਾ ਖੁਸ਼ ਹੋ ਗਈ। ਉਹਨੂੰ ਲੱਗਿਆ ਕਿ ਉਹਦੇ ਸਹੁਰਿਆਂ ਤੋਂ ਚਿੱਠੀ ਆਈ ਹੈ। ਮਕਾਨ ਮਾਲਕ ਅਨਪੜ੍ਹ ਸਨ।
ਮੋਨਿਕਾ ਨੇ ਕਿਹਾ ਕਿ ਸਕੂਲ ਦੇ ਬੇਸ ਤੇ ਕੋਈ ਚਿੱਠੀ ਆਈ ਹੈ। ਮੋਨਿਕਾ ਨੇ ਚਿੱਠੀ ਵਾਲਾ ਲਿਫਾਫਾ ਆਪਣੇ ਹੱਥਾਂ ਵਿੱਚ ਲਿਆ ਤੇ ਚਿੱਠੀ ਨੂੰ ਲੈ ਕੇ ਆਪਣੇ ਘਰ ਚਲੀ ਗਈ। ਤੇ ਗੁਰਮੀਤ ਜਿਨ੍ਹਾਂ ਦੇ ਘਰ ਰਹਿੰਦਾ ਸੀ, ਉਹਨਾਂ ਨੂੰ ਮੋਨਿਕਾ ਨੇ ਕਿਹਾ ਕਿ ਗੁਰਮੀਤ ਨੂੰ ਕਹਿ ਦਿਓ ਚਿੱਠੀ ਮੇਰੇ ਕੋਲ ਹੈ। ਮੋਨਿਕਾ ਚਾਅ ਜਿਹੇ ਨਾਲ ਚਿੱਠੀ ਲੈ ਗਈ ਕਿ ਆਪਣੇ ਕਮਰੇ ਵਿੱਚ ਬੈਠ ਚੰਗੀ ਤਰ੍ਹਾਂ ਪੜ੍ਹਾਂਗੀ ਕਿ ਗੁਰਮੀਤ ਦੇ ਘਰ ਦੇ ਕੀ ਲਿਖਦੇ ਆ। ਜਦੋਂ ਮੋਨਿਕਾ ਨੇ ਚਿੱਠੀ ਵਾਲਾ ਲਿਫਾਫਾ ਖੋਲ੍ਹਿਆ, ਚਿੱਠੀ ਦੇ ਬਾਹਰਲੇ ਪਾਸੇ ਲਿਖਿਆ ਹੋਇਆ ਸੀ, ਤੁਹਾਡੀ ਪਿਆਰੀ ਪਰਮਵੀਰ। ਇਹ ਅੱਖਰ ਵੇਖ ਮੋਨਿਕਾ ਦੰਗ ਰਹਿ ਗਈ। ਮੋਨਿਕਾ ਚਿੱਠੀ ਲੈ ਆਪਣੇ ਕਿਰਾਏ ਵਾਲੇ ਮਕਾਨ ਅੰਦਰ ਦਾਖਲ ਹੋਈ ਤਾਂ ਅੱਗੇ ਮਕਾਨ ਮਾਲਕ ਆਪਣੀ ਘਰਵਾਲੀ ਨੂੰ ਪਤਾ ਨਹੀਂ ਕਿਸ ਗੱਲੋਂ ਕੁੱਟ ਰਿਹਾ ਸੀ। ਉਹ ਅੰਦਰ ਦਾਖਲ ਹੋਈ ਤਾਂ ਭੱਜ ਕੇ ਆਂਟੀ ਰੀਟਾ ਨੂੰ ਅੰਕਲ ਕੋਲੋਂ ਛੁਡਵਾਇਆ। ਅੰਕਲ ਨੇ ਕੁੱਟਣਾ ਬੰਦ ਕਰ ਦਿੱਤਾ ਸੀ, ਪਰ ਫਿਰ ਰੀਟਾ ਆਂਟੀ ਚੱਲ ਪਈ ਸੀ ਬੁੜਬੁੜ ਕਰਨ। ਦੋਹਾਂ ਦੀ ਲੜਾਈ ਸੁਲਝਾਉਂਦਿਆਂ ਮੋਨਿਕਾ ਚਿੱਠੀ ਬਾਰੇ ਭੁੱਲ ਹੀ ਗਈ ਸੀ। ਪਹਿਲਾਂ ਉਹਨੇ ਰੀਟਾ ਆਂਟੀ ਲਈ ਚਾਹ ਬਣਾਈ, ਫਿਰ ਅੰਕਲ ਨੂੰ ਵੀ ਚਾਹ ਪਾਣੀ ਦਿੱਤਾ। ਮੋਨਿਕਾ ਕਹਿੰਦੀ, ਆਂਟੀ ਜੀ, ਕੀ ਗੱਲ ਹੋਈ ਸੀ, ਤੁਸੀਂ ਇੰਜ ਲੜੇ ਆਪਸ ਵਿੱਚ? ਰੀਟਾ ਕਹਿੰਦੀ, ਪੁੱਤ ਮੇਰੇ ਤਾਂ ਕਰਮ ਹੀ ਮਾੜੇ ਆ। ਪਹਿਲਾਂ ਪੇਕੇ ਘਰ ਗਰੀਬੀ ਵੇਖੀ, ਜਦੋਂ ਇੱਥੇ ਵਿਆਹੀ ਆਈ ਸੀ ਇਹਨਾਂ ਦੇ ਵੀ ਭੁੱਬਲ ਨਹੀਂ ਸੀ। ਮੈਂ ਲੋਕਾਂ ਦਾ ਤਾਣੀ ਤੰਦ ਕਰਕੇ ਜਵਾਕ ਪੜ੍ਹਾਏ। ਇਹ ਦਾਰੂ ਪੀਂਦਾ ਸੀ, ਜਿੰਨਾ ਕਮਾਉਂਦਾ ਉਡਾ ਦਿੰਦਾ ਦਾਰੂ 'ਚ। ਚੱਲ ਮੈਂ ਕਿਹਾ ਔਲਾਦ ਚੰਗੀ ਨਿਕਲ ਗਈ, ਨੌਕਰੀ ਲੱਗ ਗਈ, ਹੁਣ ਮੇਰਾ ਬੁਢਾਪਾ ਚੰਗਾ ਨਿਕਲ ਜੂ। ਪਰ ਵੇਖ ਲੈ ਪੁੱਤ, ਅੱਜ ਇਸ ਨਿਰਗੁਰੇ ਬੰਦੇ ਨੇ ਪਹਿਲਾਂ ਤਾਂ ਆਪ ਗੱਲਾਂ ਛੇੜੀਆਂ, ਅਖੇ ਆਪਣੇ ਤੇ ਗਰੀਬੀ ਵੇਖ ਕਿੰਨੀ ਸੀ। ਮੈਂ ਇਉਂ ਕਹਿ ਦਿੱਤਾ ਕਿ ਮੈਂ ਮਿਹਨਤ ਕੀਤੀ, ਜਵਾਕ ਪੜ੍ਹਾਏ, ਉਹ ਨੌਕਰੀ ਲੱਗੇ ਤਾਂ ਹੀ ਆਪਣੀ ਜੂਨ ਸੁਧਰੀ ਹੈ। ਫਿਰ ਵੇਖ ਲੈ ਪੁੱਤ, ਐਨੀ ਗੱਲ ਤੇ ਕੁੱਟਣ ਲੱਗ ਪਿਆ। ਅਖੇ ਤੂੰ ਮੈਨੂੰ ਸੁਣਾਉਣੀ ਆ ਵੀ ਮੈਂ ਲੋਕਾਂ ਦਾ ਕੰਮ ਕੀਤਾ, ਮੇਰੇ ਕਰਕੇ ਜਵਾਕ ਨੌਕਰੀ ਲੱਗਿਆ। ਹੁਣ ਦੱਸ ਪੁੱਤ, ਕਸੂਰ ਕਿਸ ਦਾ? ਮੋਨਿਕਾ ਕਿਸੇ ਦੇ ਘਰ ਆਪਣੇ ਵਿਚਾਰ ਥੋਪਣਾ ਚੰਗਾ ਨਹੀਂ ਸੀ ਸਮਝਦੀ। ਆਂਟੀ ਜੀ, ਹੁਣ ਤੁਹਾਡੀ ਉਮਰ ਲੜਨ ਦੀ ਨਹੀਂ, ਪਿਆਰ ਨਾਲ ਰਿਹਾ ਕਰੋ। ਇੰਨੀ ਗੱਲ ਕਹਿ ਮੋਨਿਕਾ ਉੱਪਰ ਚਲੀ ਗਈ। ਚਿੱਠੀ ਉਹਦੀ ਰੀਟਾ ਦੀ ਰਸੋਈ ਵਿੱਚ ਹੀ ਰਹਿ ਗਈ ਸੀ। ਰੀਟਾ ਨੇ ਜਦ ਚਿੱਠੀ ਵੇਖੀ, ਉਹਨੇ ਸੋਚਿਆ ਬਾਅਦ ਵਿੱਚ ਲੈ ਜਾਵੇਗੀ। ਸਕੂਲੋਂ ਗੁਰਮੀਤ ਵੀ ਘਰ ਆ ਗਿਆ ਸੀ। ਉਸਦੀ ਮਕਾਨ ਮਾਲਕਾ ਨੇ ਉਹਦੇ ਆਉਂਦਿਆਂ ਹੀ ਦੱਸਿਆ ਕਿ ਕੋਈ ਚਿੱਠੀ ਆਈ ਸੀ, ਮੋਨਿਕਾ ਲੈ ਗਈ ਕਹਿੰਦੀ ਸੀ। ਗੁਰਮੀਤ ਦੇ ਹੱਥਾਂ ਪੈਰਾਂ ਦੀ ਬਣ ਗਈ। ਉਹਨੇ ਚੇਂਜ ਵੀ ਨਾ ਕੀਤਾ ਤੇ ਸਿੱਧਾ ਮੋਨਿਕਾ ਵੱਲ ਹੋ ਗਿਆ। ਰੀਟਾ ਨੂੰ ਜਦ ਗੁਰਮੀਤ ਨੇ ਮੋਨਿਕਾ ਬਾਰੇ ਪੁੱਛਿਆ ਤਾਂ ਰੀਟਾ ਨੇ ਦੱਸਿਆ ਕਿ ਮੋਨਿਕਾ ਅੰਦਰ ਨਹਾ ਰਹੀ ਹੈ, ਆਹ ਉਹਦੀ ਚਿੱਠੀ ਹੈ, ਜਾਂਦਾ ਹੋਇਆ ਫੜਾ ਦੇਵੀਂ, ਉਹ ਇੱਥੇ ਹੀ ਭੁੱਲ ਗਈ ਸੀ। ਗੁਰਮੀਤ ਦੇ ਸਾਹਾਂ ਵਿੱਚ ਸਾਹ ਆਏ। ਉਹਨੇ ਭੱਜ ਕੇ ਚਿੱਠੀ ਚੁੱਕੀ ਤੇ ਆਪਣੇ ਚੁਬਾਰੇ ਵਿੱਚ ਚਲਿਆ ਗਿਆ। ਉਹਨੇ ਬਾਹਰਲੇ ਕਵਰ ਤੇ ਉਂਝ ਹੀ ਤੇਰੀ ਪਰਮਵੀਰ ਲਿਖਿਆ ਤੇ ਅੰਦਰਲੇ ਸ਼ਬਦ ਚੇਂਜ ਕਰ ਦਿੱਤੇ। ਇਨ ਬਿਨ ਉਹਨੇ ਨਵੀਂ ਚਿੱਠੀ ਲਿਖ ਪਹਿਲਾਂ ਵਾਲੀ ਚਿੱਠੀ ਵਰਗੀ ਬਣਾ ਦਿੱਤੀ ਸੀ। ਪਹਿਲਾਂ ਵਾਲੀ ਚਿੱਠੀ ਉਹਨੇ ਅੱਗ ਲਾ ਮਚਾ ਦਿੱਤੀ। ਮੋਨਿਕਾ ਨੂੰ ਜਦ ਚਿੱਠੀ ਦਾ ਖਿਆਲ ਆਇਆ, ਉਹ ਇੱਕਦਮ ਹੇਠਾਂ ਆਈ। ਚਿੱਠੀ ਬਾਰੇ ਪੁੱਛਿਆ। ਆਂਟੀ ਨੇ ਦੱਸਿਆ ਕਿ ਚਿੱਠੀ ਗੁਰਮੀਤ ਲੈ ਗਿਆ। ਉਹ ਭੱਜੀ ਗੁਰਮੀਤ ਵੱਲ ਗਈ। ਗੁਰਮੀਤ ਵੀ ਫਰੈਸ਼ ਹੋ ਰਿਹਾ ਸੀ। ਮੋਨਿਕਾ ਨੇ ਆਸੇ-ਪਾਸੇ ਵੇਖਿਆ, ਚਿੱਠੀ ਕਿਤੇ ਵੀ ਨਹੀਂ ਸੀ। ਫਿਰ ਉਹਨੇ ਇੱਕ ਸਾਈਡ ਤੇ ਪਏ ਕਚਰੇ ਵਾਲੇ ਡੱਬੇ ਵੱਲ ਵੇਖਿਆ। ਉਹਨੂੰ ਲੱਗਿਆ ਕਿ ਚਿੱਠੀ ਪਈ ਹੈ। ਉਹਨੇ ਧਿਆਨ ਨਾਲ ਵੇਖਿਆ, ਉਹੀ ਸ਼ਬਦ ਉੱਕਰੇ ਹੋਈ ਚਿੱਠੀ ਖੋਲ੍ਹੀ। ਚਿੱਠੀ ਵਿੱਚ ਲਿਖਿਆ ਸੀ, ਗੁਰਮੀਤ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਤੇਰਾ ਮੈਨੂੰ ਨਾ ਤੱਕਣਾ ਬਹੁਤ ਠੇਸ ਪਹੁੰਚਾਉਂਦਾ। ਵੈਸੇ ਤੂੰ ਮੇਰੀ ਇੱਕ ਦੋ ਵਾਰੀ ਬੇਇੱਜ਼ਤੀ ਵੀ ਕੀਤੀ ਹੈ। ਜਦੋਂ ਤੂੰ ਕਿਹਾ ਸੀ ਕਿ ਤੂੰ ਕਿਸੇ ਮੋਨਿਕਾ ਨਾਂ ਦੀ ਕੁੜੀ ਨੂੰ ਪਿਆਰ ਕਰਦਾ, ਉਸ ਦਿਨ ਮੇਰਾ ਦਿਲ ਬੁਰੀ ਤਰ੍ਹਾਂ ਟੁੱਟ ਗਿਆ ਸੀ। ਮੈਨੂੰ ਪਤਾ ਤੂੰ ਮੈਨੂੰ ਪਿਆਰ ਨਹੀਂ ਕਰਦਾ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਤੇਰੇ ਘਰਦੇ ਵੀ ਕਹਿੰਦੇ ਹੁੰਦੇ ਆ ਕਿ ਤੇਰਾ ਵਿਆਹ ਤੇਰੀ ਹੀ ਮਰਜ਼ੀ ਨਾਲ ਹੋਵੇਗਾ। ਮੇਰੀ ਇਹ ਆਖਰੀ ਚਿੱਠੀ ਸੀ ਤੈਨੂੰ। ਰੱਬ ਕਰਕੇ ਤੇਰੀ ਮੋਨਿਕਾ ਹਮੇਸ਼ਾ ਤੇਰੇ ਨਾਲ ਰਹੇ। ਮੋਨਿਕਾ ਨੂੰ ਕਿਤੇ ਵੱਧ ਖੁਸ਼ੀ ਹੋਈ। ਗੁਰਮੀਤ ਨਹਾ ਕੇ ਵਾਪਸ ਆਇਆ। ਮੋਨਿਕਾ ਨੇ ਝੂਠੀ ਮੂਠੀ ਦਾ ਗੁੱਸਾ ਚਿਹਰੇ ਤੇ ਲਿਆ ਪੁੱਛਿਆ ਕਿ ਤੂੰ ਚਿੱਠੀ ਕਿਉਂ ਲੈ ਆਇਆ ਸੀ? ਗੁਰਮੀਤ ਕਹਿੰਦਾ, ਯਾਰ ਊਂ ਹੀ ਲੈ ਆਇਆ ਸੀ। ਮੋਨਿਕਾ ਕਹਿੰਦੀ, ਕਿੱਥੇ ਆ ਉਹ ਚਿੱਠੀ? ਖਾਮਖਾਹ ਦਿਲ ਟੁੱਟ ਜਾਣਾ। ਮੋਨਿਕਾ ਨੇ ਚਿੱਠੀ ਨੂੰ ਗੁਰਮੀਤ ਦੀਆਂ ਅੱਖਾਂ ਮੂਹਰੇ ਕਰਦਿਆਂ ਗੁਰਮੀਤ ਨੂੰ ਘੁੱਟ ਕੇ ਜੱਫੀ ਪਾ ਲਈ। ਗੁਰਮੀਤ ਨੇ ਸੁੱਖ ਦਾ ਸਾਹ ਲਿਆ ਕਿ ਸਕੀਮ ਕੰਮ ਆ ਹੀ ਗਈ। ਮੋਨਿਕਾ ਕਹਿੰਦੀ, ਮੈਨੂੰ ਤਾਂ ਇਹ ਚਿੱਠੀ ਪੜ੍ਹ ਕੇ ਬਹੁਤ ਸਕੂਨ ਮਿਲਿਆ ਕਿ ਤੂੰ ਮੇਰਾ ਜ਼ਿਕਰ ਆਪਣੇ ਪਿੰਡ ਦੇ ਘਰਦਿਆਂ ਕੋਲ ਵੀ ਕਰਤਾ। ਇਸ ਤੋਂ ਵੱਧ ਖੁਸ਼ੀ ਕੋਈ ਹੋਰ ਹੀ ਨਹੀਂ ਹੋ ਸਕਦੀ। I love you. Gurmeet ਕਹਿੰਦਾ, ਵੇਖਿਆ ਤੇਰਾ ਕਿੰਨਾ ਕਰਦਾ। ਮੋਨਿਕਾ ਕਹਿੰਦੀ, ਮੈਂ ਤਾਂ ਹੱਕੀ ਬੱਕੀ ਰਹਿ ਗਈ ਸੀ ਜਦੋਂ ਕਵਰ ਤੇ ਆ ਲਿਖਿਆ ਵੇਖਿਆ। ਦੋਹੇ ਇੱਕ ਦੂਜੇ ਨਾਲ ਕਾਫੀ ਟਾਈਮ ਤੱਕ ਗੱਲਾਂ ਕਰਦੇ ਰਹੇ। ਜੱਗਾ, ਹਰਪਾਲ ਤੇ ਤਾਰੀ ਤਿੰਨੇ ਦੋਸਤ ਗਰਾਊਂਡ ਵਿੱਚ ਸਨ। ਉਹਨਾਂ ਨੂੰ ਪਤਾ ਲੱਗਿਆ ਕਿ ਚਰਨੇ ਦੀ ਜ਼ਮਾਨਤ ਹੋ ਗਈ ਹੈ, ਉਹ ਪਿੰਡ ਆ ਗਿਆ ਏ। ਚਰਨਾ ਵੀ ਹੈਰਾਨ ਸੀ ਕਿ ਮੇਰੇ ਬਾਅਦ ਕੌਣ ਆ ਪਹੁੰਚਿਆ ਏ ਜੋ ਇਹ ਸਭ ਵੇਚ ਰਿਹਾ। ਚਰਨਾ ਜੱਗੇ ਕੋਲ ਗਿਆ ਤੇ ਜੱਗੇ ਨੂੰ ਉਸਨੇ ਕਿਹਾ ਕਿ ਵੇਖਿਆ, ਜੇ ਮੈਂ ਨਸ਼ਾ ਨਹੀਂ ਵੇਚਿਆ, ਕੋਈ ਹੋਰ ਆਣ ਬਹੁੜਿਆ ਮੇਰੀ ਥਾਂ ਤੇ। ਇਹ ਨਸ਼ੇ ਕਦੇ ਖਤਮ ਨਹੀਂ ਹੋਣੇ। ਜਿਹੜਾ ਮਿਹਰ ਸਿਉਂ ਆ, ਉਹ ਚੰਡੀਗੜ੍ਹ ਵਾਲੇ ਕਿਸੇ ਬੰਦੇ ਨਾਲ ਰਲਿਆ ਹੋਇਆ। ਮੈਂ 3 ਮਹੀਨੇ ਜੇਲ੍ਹ ਲਾ ਆਇਆ, ਪਤਾ ਚੱਲਿਆ ਮੈਨੂੰ, ਪਰ ਆਪਣੇ ਪਿੰਡੋਂ ਕਿਹੜੇ ਬੰਦੇ ਆ ਇਸ ਦਾ ਕੋਈ ਭੇਤ ਨਹੀਂ ਚੱਲਿਆ। ਜੱਗੇ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ ਕਿ ਸਾਰਾ ਕਾਰਾ ਇਹ ਚੰਡੀਗੜ੍ਹ ਵਾਲੇ ਬੰਦੇ ਦਾ ਕਰਿਆ ਕਰਾਇਆ ਤੇ ਉਹਦੀ ਚਾਲ ਕਰਕੇ ਚਰਨਾ ਜੇਲ੍ਹ ਗਿਆ ਤਾਂ ਕਿ ਉਹ ਆਪਣਾ ਮਾਲ ਵੇਚ ਸਕੇ, ਜੱਗੇ ਨੂੰ ਬਹੁਤ ਦੁੱਖ ਲੱਗਿਆ।
ਭੋਲੀ ਦੀ ਕੁੜੀ 2 ਮਹੀਨਿਆਂ ਦੀ ਹੋ ਗਈ ਸੀ। ਜੱਗਾ ਆਪਣੇ ਸਹੁਰੇ ਪਿੰਡ ਭੈਣੀ ਭੋਲੀ ਨੂੰ ਲੈਣ ਵਾਸਤੇ ਗਿਆ। ਉੱਥੇ ਹੀ ਪੰਮੀ ਦੀਆਂ ਦੋਹੇ ਭੈਣਾਂ ਵੀ ਬੈਠੀਆਂ ਸਨ। ਜੀਤੋ ਵੀ ਕੁੜੀ ਨੂੰ ਨਵਾਈ ਜਾਂਦੀ ਸੀ। ਭੋਲੀ ਦੀ ਮਾਂ ਬਿੰਦਰ ਨੇ ਜੱਗੇ ਦੀ ਆਓ ਭਗਤ ਕੀਤੀ ਤੇ ਕਿਹਾ, ਬਿੰਦਰ ਲੈ ਪੁੱਤ, ਜੇ ਰੱਬ ਮੁੰਡਾ ਦੇ ਦਿੰਦਾ ਤੇਰੇ ਬਰੋਬਰ ਲੱਗਦਾ। ਪਹਿਲਾ ਜਵਾਕ ਤਾਂ ਮੁੰਡਾ ਹੋਣਾ ਚਾਹੀਦਾ, ਬਰੋਬਰ ਕਮਾਉਣ ਵਾਲਾ ਹੋ ਜਾਂਦਾ। ਜੱਗਾ ਕਹਿੰਦਾ, ਬੇਬੇ ਮੇਰੀ ਧੀ ਮੁੰਡਿਆਂ ਤੋਂ ਵੱਧ ਕੇ ਆ ਮੈਨੂੰ, ਤੂੰ ਐਵੇਂ ਫਿਕਰ ਨਾ ਕਰ, ਮੁੰਡੇ ਕਿਹੜਾ ਅੱਜ ਕੱਲ੍ਹ ਮਾਂ ਪਿਓ ਨੂੰ ਪਛਾਣਦੇ ਆ। ਭੋਲੀ ਕਹਿੰਦੀ, ਮਾਂ ਤੂੰ ਤਾਂ ਊਈਂ ਕਰੀ ਜਾਂਦੀ ਆ, ਜੱਗੇ ਵੇਖ ਮੈਂ ਆਪਣੀ ਧੀ ਦਾ ਨਾਂ ਸਹਿਜਦੀਪ ਰੱਖਿਆ। ਜੱਗਾ ਕਹਿੰਦਾ, ਨਾਮ ਤਾਂ ਬਹੁਤ ਸੋਹਣਾ। ਜੀਤੋ ਕਹਿੰਦੀ, ਜੱਗੇ ਪੁੱਤ ਦੋ ਮੁੰਡੇ ਪਾਲ ਹੁਣ ਤੂੰ ਚੰਗੇ, ਆਹ ਛੋਟੀਆਂ ਵੀ ਵਿਆਹੁਣੀਆਂ ਨੇ। ਜੱਗਾ ਕਹਿੰਦਾ, ਲੈ ਬੇਬੇ ਜੀ ਗੱਲ ਹੀ ਕੋਈ ਨਹੀਂ, ਆਪਾਂ ਲੱਭ ਲੈਂਦੇ ਹਾਂ ਕੋਈ ਰਿਸ਼ਤਾ। ਦੋਹੇ ਜਾਣੇ ਦੂਜੇ ਦਿਨ ਹੀ ਸਾਜਰੇ ਵਾਪਸ ਆ ਗਏ। ਪੰਮੀ ਘਰ ਦਾ ਕੰਮ ਮੁਕਾ ਕੇ ਕਾਲਜ ਪੜ੍ਹਨ ਚਲੀ ਜਾਂਦੀ। ਪੜ੍ਹਨ ਵਿੱਚ ਪਹਿਲੋਂ ਹੀ ਬਹੁਤ ਹੁਸ਼ਿਆਰ ਸੀ। ਕਾਲਜ ਵਿੱਚ ਘੁੰਮਦੀਆਂ ਆਸ਼ਿਕ ਜੋੜੀਆਂ ਕਦੇ-ਕਦੇ ਪੰਮੀ ਦੇ ਦਿਲ ਵਿੱਚ ਤੂੰ ਜਿਹੀ ਪਾ ਜਾਂਦੀਆਂ। ਜਵਾਨੀ ਵਿੱਚ ਹੀ ਜਦੋਂ ਆਪਣੇ ਹਿੱਸੇ ਦੇ ਚਾਅ ਕਿਸੇ ਹੋਰ ਦੀ ਝੋਲੀ ਪੈਣ ਲੱਗ ਜਾਣ ਤਾਂ ਔਰਤ ਧੁਰ ਅੰਦਰੋਂ ਹਿੱਲ ਜਾਂਦੀ ਏ। ਪੰਮੀ ਨੂੰ ਇੱਕ ਹਿੰਮਤ ਵਾਲੀ ਔਰਤ ਹੀ ਕਹਾਂਗੇ ਜਿਸ ਨੇ ਇਹ ਸਭ ਕੁਝ ਬਰਦਾਸ਼ਤ ਕੀਤਾ। ਪੰਮੀ ਨੇ ਕਿਤਾਬਾਂ ਵਿੱਚ ਇਹ ਸ਼ਬਦ ਆਮ ਹੀ ਪੜ੍ਹੇ ਸਨ ਕਿ ਹਰ ਚੀਜ਼ ਦਾ ਅੰਤ ਲਾਜ਼ਮੀ ਏ। ਗੁਰਮੀਤ ਦੇ ਵਾਪਸ ਆਉਣ ਦੀ ਉਹਨੂੰ ਉਮੀਦ ਸੀ, ਪਰ ਉਹਨੇ ਆਪਣੇ ਮੂੰਹੋਂ ਕਦੇ ਵੀ ਗੁਰਮੀਤ ਨੂੰ ਕੁਝ ਨਾ ਕਿਹਾ। ਔਰਤ ਦਾ ਨਾਜ਼ੁਕ ਦਿਲ, ਬਾਹਰੇ ਹਾਸਾ, ਅੰਦਰੇ ਗਮਾਂ ਦਾ ਝੋਰਾ। ਉੱਠਦੀਆਂ ਪੀੜਾਂ ਜਾਂ ਤਾਂ ਜਮਾਂ ਹੀ ਮਾਰ ਦਿੰਦੀਆਂ ਜਾਂ ਇੰਨਾ ਕੁ ਮਜ਼ਬੂਤ ਕਰ ਦਿੰਦੀਆਂ ਕਿ ਉਹਨਾਂ ਨੂੰ ਕਿਸੇ ਹੋਣ ਜਾਂ ਨਾ ਹੋਣ ਦਾ ਅਹਿਸਾਸ ਮੁੱਕ ਜਾਂਦਾ। ਗੁਰਮੀਤ ਨੂੰ ਗਰਮੀਆਂ ਦੀਆਂ ਛੁੱਟੀਆਂ ਮਿਲ ਚੁੱਕੀਆਂ ਸਨ। ਨਾ ਚਾਹੁੰਦੇ ਹੋਇਆਂ ਵੀ ਗੁਰਮੀਤ ਨੂੰ ਆਪਣੇ ਪਿੰਡ ਆਉਣਾ ਪਿਆ। ਮੋਨਿਕਾ ਵੀ ਉੱਧਰ ਹੀ ਗਈ ਸੀ, ਪਰ ਮੋਨਿਕਾ ਨੇ ਜਾਂਦਿਆਂ ਹੋਇਆਂ ਗੁਰਮੀਤ ਨੂੰ ਇੱਕ ਹੋਰ ਟੈਨਸ਼ਨ ਪਾ ਦਿੱਤੀ ਸੀ ਗੱਲ ਕਰਨ ਲਈ। ਗੁਰਮੀਤ ਆਪਣੇ ਘਰ ਵਾਪਸ ਛੁੱਟੀਆਂ ਕੱਟਣ ਤਾਂ ਆ ਗਿਆ ਸੀ, ਪਰ ਮੋਨਿਕਾ ਦੁਆਰਾ ਬੋਲੇ ਗਏ ਸ਼ਬਦ ਉਹਨੂੰ ਸੌਣ ਨਹੀਂ ਸੀ ਦਿੰਦੇ। ਪੰਮੀ ਉਹਦੇ ਘਰ ਵਾਲੀ ਹੁਣ ਗੁਰਮੀਤ ਨੂੰ ਜ਼ਿਆਦਾ ਅਹਿਮੀਅਤ ਨਹੀਂ ਸੀ ਦਿੰਦੀ। ਪਹਿਲਾਂ ਨਾਲੋਂ ਬੋਲਚਾਲ ਘਟ ਗਈ ਸੀ। ਰਾਤ ਨੂੰ ਵੀ ਉਹ ਗੁਰਮੀਤ ਵੱਲ ਪਾਸਾ ਕਰਕੇ ਸੌਂ ਜਾਂਦੀ। ਗੁਰਮੀਤ ਦੇ ਮਨ ਵਿੱਚ ਤਾਂ ਪਹਿਲਾਂ ਹੀ ਇਹ ਜਗ੍ਹਾ ਕਿਸੇ ਹੋਰ ਨੇ ਲੈ ਲਈ ਸੀ। ਪੰਮੀ ਦਾ ਪਾਸਾ ਪਰਤ ਸੌਣਾ ਉਸ ਨੂੰ ਓਪਰਾ ਨਾ ਲੱਗਿਆ। ਪੰਮੀ ਨੇ ਤਾਂ ਸੋਚਣਾ ਹੀ ਬੰਦ ਕਰ ਦਿੱਤਾ ਸੀ। ਗੁਰਮੀਤ ਚੱਤੋ ਪਹਿਰ ਸੋਚਾਂ ਵਿੱਚ ਡੁੱਬਿਆ ਰਹਿੰਦਾ। ਉਹਨੂੰ ਡਰ ਲੱਗਣ ਲੱਗ ਪਿਆ ਸੀ ਕਿ ਮੋਨਿਕਾ ਉਹਨਾਂ ਦੇ ਘਰ ਨਾ ਆ ਜਾਵੇ। ਗੁਰਮੀਤ ਦੀਆਂ ਸਾਰੀਆਂ ਛੁੱਟੀਆਂ ਡਰ ਵਿੱਚ ਬੀਤ ਗਈਆਂ। ਜਦੋਂ ਉਹ ਸਕੂਲ ਗਿਆ ਤਾਂ ਮੋਨਿਕਾ ਵੱਲ ਵੇਖ ਹੈਰਾਨ ਰਹਿ ਗਿਆ। ਮੋਨਿਕਾ ਦੇ ਪਾਇਆ ਗੂੜ੍ਹੇ ਰੰਗ ਦਾ ਸੂਟ ਅਤੇ ਬੁੱਲ੍ਹਾਂ ਉੱਤੇ ਲੱਗੀ ਲਿਪਸਟਿਕ, ਬਾਹਾਂ ਵਿੱਚ ਪਾਇਆ ਚੂੜਾ ਵੇਖ ਗੁਰਮੀਤ ਹੱਕਾ ਬੱਕਾ ਰਹਿ ਗਿਆ। ਮੋਨਿਕਾ ਨੇ ਗੁਰਮੀਤ ਨਾਲ ਕੋਈ ਗੱਲਬਾਤ ਨਾ ਕੀਤੀ ਅਤੇ ਆਪਣੇ ਸਕੂਲ ਵਿੱਚ ਕੋਈ ਦਸਤਖਤ ਕਰ ਉਹ ਵਾਪਸ ਜਿਸ ਗੱਡੀ ਵਿੱਚੋਂ ਉਤਰੀ ਸੀ ਬੈਠ ਕੇ ਚਲੀ ਗਈ। ਗੁਰਮੀਤ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਰੋਣ ਹੱਕਾ ਹੋ ਕੇ ਗੁਰਮੀਤ ਆਪਣੇ ਸਕੂਲ ਵਿੱਚ ਚਲਾ ਗਿਆ, ਪਰ ਉਸਦਾ ਦਿਲ ਮੋਨਿਕਾ ਵੱਲ ਸੀ। ਉਸ ਨੂੰ ਲੱਗਿਆ ਕਿ ਗੱਲ ਕੀ ਹੋਈ ਹੋਵੇਗੀ, ਮੈਨੂੰ ਤਾਂ ਇੰਜ ਲੱਗਦਾ ਜਿਵੇਂ ਉਹਨੇ ਵਿਆਹ ਕਰਵਾ ਲਿਆ ਹੋਵੇ। ਉਹਨੂੰ ਹੁਣ ਛੁੱਟੀਆਂ ਤੱਕ ਪੁਸ਼ਪਾ ਦੀ ਉਡੀਕ ਕਰਨੀ ਪੈਣੀ ਸੀ ਤਾਂ ਕਿ ਪੁੱਛਿਆ ਜਾ ਸਕੇ ਆਖਿਰ ਮੋਨਿਕਾ ਇਸ ਤਰ੍ਹਾਂ ਕਿਉਂ ਚਲੀ ਗਈ। ਛੁੱਟੀ ਹੋਈ ਆਟੋ ਵਿੱਚ ਬੈਠੇ ਅਧਿਆਪਕਾਂ ਨਾਲ ਉਹ ਗੱਲ ਨਹੀਂ ਸੀ ਕਰ ਸਕਦਾ ਪੁਸ਼ਪਾ ਨਾਲ। ਜਦੋਂ ਦੋਹੇ ਆਪਣੀ ਗਲੀ ਵਿੱਚ ਉਤਰੇ ਤਾਂ ਪੁਸ਼ਪਾ ਨੂੰ ਵੀ ਪਤਾ ਸੀ ਕਿ ਗੁਰਮੀਤ ਮੇਰੇ ਤੋਂ ਮੋਨਿਕਾ ਬਾਰੇ ਪੁੱਛਣ ਲਈ ਉਤਾਵਲਾ ਹੈ। ਗੁਰਮੀਤ ਕਹਿੰਦਾ, ਮੈਡਮ ਜੀ ਕੀ ਗੱਲ ਹੋ ਗਈ ਅੱਜ ਮੋਨਿਕਾ ਮੈਡਮ ਸਵੇਰੇ ਹੀ ਚਲੇ ਗਏ? ਗੁਰਮੀਤ ਕਹਿੰਦਾ, ਮੈਂ ਸਮਝਿਆ ਨਹੀਂ ਕੁਝ। ਪੁਸ਼ਪਾ ਕਹਿੰਦੀ, ਬਹੁਤ ਚਤੁਰਾਈ ਕਰਨ ਵਾਲੇ ਲੋਕਾਂ ਨੂੰ ਸਿੱਧੀ ਭਾਸ਼ਾ ਸਮਝ ਹੀ ਕਿੱਥੇ ਆਉਂਦੀ ਏ। ਗੁਰਮੀਤ ਕਹਿੰਦਾ, ਮੈਡਮ ਫਿਰ ਵੀ ਦੱਸੋ ਗੱਲ ਕੀ ਹੋਈ ਏ, ਕਿਉਂ ਚਲੇ ਗਏ ਉਹ? ਪੁਸ਼ਪਾ ਕਹਿੰਦੀ, ਤੁਸੀਂ ਪਹਿਲੋਂ ਹੀ ਵਿਆਹੇ ਹੋਏ ਸੀ ਤਾਂ ਇਹ ਗੱਲ ਉਹਨਾਂ ਤੋਂ ਕਿਉਂ ਲੁਕਾਈ? ਗੁਰਮੀਤ ਦੀਆਂ ਲੱਤਾਂ ਕੰਬਣ ਲੱਗ ਪਈਆਂ ਸਨ। ਗੁਰਮੀਤ ਜਦੋਂ ਬੋਲਦਾ ਉਹਦੀ ਜ਼ੁਬਾਨ ਲੜਖੜਾ ਜਾਂਦੀ। ਮੈਂ ਬਸ ਜੀ। ਪੁਸ਼ਪਾ ਕਹਿੰਦੀ, ਜਦੋਂ ਛੁੱਟੀਆਂ ਹੋਈਆਂ ਆਪਣੇ ਪਿੰਡ ਜਾਂ ਉਹਨੇ ਆਪਣੀ ਭਾਬੀ ਕੋਲ ਤੁਹਾਡੀ ਗੱਲ ਕੀਤੀ ਕਿ ਮੁੰਡਾ ਲਹਿਰੇ ਦਾ ਏ, ਉਹਦੀ ਭਾਬੀ ਵੀ ਲਹਿਰੇ ਪਿੰਡ ਦੀ ਹੀ ਸੀ। ਪੁੱਛਦੇ ਪੁਛਾਉਂਦੇ ਉਹਦੀ ਭਾਬੀ ਤੁਹਾਡੇ ਗੁਆਂਢੀਆਂ ਦੀ ਹੀ ਇੱਕ ਕੁੜੀ ਨਿਕਲੀ, ਉਹਦੇ ਤੋਂ ਤੁਹਾਡਾ ਸਾਰਾ ਸੱਚ ਪਤਾ ਚੱਲਿਆ। ਮੋਨਿਕਾ ਇਹ ਗੱਲ ਸੁਣ ਸੁੰਨ ਰਹਿ ਗਈ। ਉਹਦੇ ਰਿਸ਼ਤੇ ਦੀਆਂ ਤਾਂ ਪਹਿਲਾਂ ਤੋਂ ਹੀ ਗੱਲਾਂ ਚੱਲ ਰਹੀਆਂ ਸਨ, ਪਰ ਉਹ ਤਾਂ ਤੁਹਾਡੇ ਕਰਕੇ ਰੁਕੀ ਹੋਈ ਸੀ। ਉਹਨੇ ਆਪਣੇ ਮੰਮੀ ਪਾਪਾ ਨੂੰ ਕਹਿ ਦਿੱਤਾ ਕਿ ਮੈਰਿਜ ਕਰ ਦੇਵੋ, ਚੰਗੇ ਮੁੰਡੇ ਮੌਕੇ ਤੇ ਕਰਮਾਂ ਨਾਲ ਮਿਲਦੇ ਆ, ਬੈਂਕ ਮੈਨੇਜਰ ਹੈ ਮੈਡਮ ਦੇ ਘਰ ਵਾਲਾ। ਗੁਰਮੀਤ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ, ਪਰ ਹੁਣ ਕੀ ਵੜਨਾ ਸੀ। ਮੋਨਿਕਾ ਬਿਨਾਂ ਗੁਰਮੀਤ ਨੂੰ ਸਭ ਕੁਝ ਅਧੂਰਾ ਅਧੂਰਾ ਜਾਪ ਰਿਹਾ ਸੀ। ਹੱਸਦਾ ਚਿਹਰਾ ਮੋਨਿਕਾ ਦਾ ਉਹਨੂੰ ਭੁੱਲ ਨਹੀਂ ਸੀ ਰਿਹਾ। ਹਰ ਪਾਸੇ ਇਉਂ ਲੱਗਦਾ ਜਿਵੇਂ ਮੋਨਿਕਾ ਉਸ ਨੂੰ ਆਵਾਜ਼ਾਂ ਮਾਰ ਰਹੀ ਹੋਵੇ। ਉਹ ਮਰਦਾ ਜਿਉਂਦਾ ਚੁਬਾਰੇ ਦੀਆਂ ਪੌੜੀਆਂ ਚੜ੍ਹਿਆ, ਆਪਣੇ ਬੈੱਡ ਤੇ ਲੰਮਾ ਪੈ ਗਿਆ। ਮੋਨਿਕਾ ਦੇ ਚੁਬਾਰੇ ਵੱਲ ਤੱਕਿਆ। ਉਹਨੂੰ ਲੱਗਿਆ ਮੋਨਿਕਾ ਉਹਨੂੰ ਬਦ ਅਸੀਸਾਂ ਦੇ ਰਹੀ ਹੋਵੇ, ਬੋਲੇ ਝੂਠ ਤੇ ਲਾਹਨਤਾਂ ਪਾ ਰਹੀ ਹੋਵੇ, ਉਹਦੇ ਮਰਦਪੁਣੇ ਨੂੰ ਲਲਕਾਰ ਰਹੀ ਹੋਵੇ। ਗੁਰਮੀਤ ਬਹੁਤ ਰੋਇਆ। ਉਹ ਇੱਕ ਆਖਰੀ ਵਾਰ ਮੋਨਿਕਾ ਨੂੰ ਮਿਲਣਾ ਚਾਹੁੰਦਾ ਸੀ। ਉਹਨੇ ਪੁਸ਼ਪਾ ਅੱਗੇ ਵਾਸਤਾ ਪਾਇਆ ਕਿ ਇੱਕ ਵਾਰ ਮੋਨਿਕਾ ਨਾਲ ਮਿਲਾ ਦੇਵੇ। ਪੁਸ਼ਪਾ ਨੂੰ ਵੀ ਸ਼ਾਇਦ ਤਰਸ ਆ ਗਿਆ ਸੀ ਗੁਰਮੀਤ ਤੇ। ਪੁਸ਼ਪਾ ਨੇ ਗੁਰਮੀਤ ਨੂੰ ਦੱਸਿਆ ਕਿ ਮੈਡਮ ਫਿਰੋਜ਼ਪੁਰ ਹੀ ਵਿਆਹੀ ਹੈ, ਇੱਥੇ ਬਦਲੀ ਕਰਵਾ ਉਹ ਲਾਗਲੇ ਪਿੰਡ ਹੀ ਚਲੇ ਗਈ ਆ। ਦੂਜੇ ਦਿਨ ਗੁਰਮੀਤ ਤੇ ਪੁਸ਼ਪਾ ਸਕੂਲ ਤੋਂ ਛੁੱਟੀ ਲੈ ਮੋਨਿਕਾ ਨੂੰ ਮਿਲਣ ਚਲੇ ਗਏ। ਗੁਰਮੀਤ ਸੋਚ ਰਿਹਾ ਸੀ ਕਿ ਕਿਹੜੇ ਮੂੰਹ ਨਾਲ ਉਹ ਮੋਨਿਕਾ ਨੂੰ ਮਿਲੇਗਾ।
ਸਕੂਲ ਜਾ ਕੇ ਪੁਸ਼ਪਾ ਮੋਨਿਕਾ ਕੋਲ ਗਈ ਤੇ ਨਾਲ ਲੈ ਬਾਹਰ ਆ ਗਈ। ਗੁਰਮੀਤ ਦਾ ਮੋਨਿਕਾ ਨੂੰ ਵੇਖ ਰੋਣ ਨਿਕਲ ਗਿਆ। ਗੁਰਮੀਤ ਨੂੰ ਵੇਖ ਮੋਨਿਕਾ ਇੱਕ ਵਾਰ ਤਾਂ ਪਿਘਲ ਗਈ। ਸਭ ਕੁਝ ਲਈ ਉਸ ਨੂੰ ਮਾਫ਼ ਕਰ ਦੇਣਾ ਚਾਹੁੰਦੀ ਸੀ, ਪਰ ਗੁਰਮੀਤ ਦੀ ਗਲਤੀ ਮਾਫ਼ ਕਰਨ ਯੋਗ ਨਹੀਂ ਸੀ। ਇਸ ਕਰਕੇ ਮੋਨਿਕਾ ਦਾ ਅੰਦਰਲਾ ਗੁੱਸਾ ਕਿਸੇ ਲਾਵੇ ਵਾਂਗੂ ਗੁਰਮੀਤ ਤੇ ਫਟਿਆ। ਬਹੁਤਾ ਸ਼ੌਂਕ ਹੈ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਨ ਦਾ ਤੁਹਾਨੂੰ, ਮਿਸਟਰ ਗੁਰਮੀਤ ਸਿੰਘ। ਚੱਲ ਮੇਰੀ ਛੱਡੋ, ਸਭਨਾਂ ਦੀ ਛੱਡੋ, ਪਰ ਆਪਣੇ ਘਰਵਾਲੀ ਵੱਲ ਤਾਂ ਮਾੜਾ ਮੋਟਾ ਵੇਖਦੇ। ਮਰਦ ਪ੍ਰਧਾਨ ਸਮਾਜ ਕੀ ਸਮਝਦਾ ਆਪਣੇ ਆਪ ਤੇ ਔਰਤਾਂ ਨੂੰ ਸਿਰਫ ਮੂਰਖ, ਔਰਤਾਂ ਦੀਆਂ ਭਾਵਨਾਵਾਂ ਖੇਡ ਆਪਣੇ ਆਪ ਨੂੰ ਮਹਾਨ ਸਮਝਦਾ। ਪਰ ਨਹੀਂ, ਇਹ ਤੁਹਾਡੀ ਗਲਤਫਹਿਮੀ ਹੈ ਜੀ, ਔਰਤ ਐਨੀ ਵੀ ਕਮਜ਼ੋਰ ਨਹੀਂ ਹੁੰਦੀ। ਗੁਰਮੀਤ ਕਹਿੰਦਾ, ਮੈਨੂੰ ਮਾਫ਼ ਕਰ ਦੇ ਮੋਨਿਕਾ, ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਬਸ ਇੱਕ ਮੌਕਾ ਦੇ ਦੇ। ਮੋਨਿਕਾ ਕਹਿੰਦੀ, ਮੌਕਾ ਉਸ ਨੂੰ ਦਿੱਤਾ ਜਾਂਦਾ ਜਿਸਨੇ ਅਣਜਾਣਪੁਣੇ ਵਿੱਚ ਗਲਤੀ ਕੀਤੀ ਹੋਵੇ। ਤੁਸੀਂ ਤਾਂ ਪੜ੍ਹੇ ਲਿਖੇ ਮੈਨੂੰ ਮੂਰਖ ਬਣਾਉਣ ਚੱਲੇ ਸੀ। ਵੈਸੇ ਮੇਰੀਆਂ ਭਾਵਨਾਵਾਂ ਦੀ ਚੰਗੀ ਕਦਰ ਪਾਈ ਏ ਤੁਸੀਂ, ਤੁਹਾਡਾ ਸ਼ੁਕਰੀਆ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਜਿੱਥੇ ਵਿਆਹੀ ਹਾਂ ਉੱਥੇ ਬਹੁਤ ਖੁਸ਼ ਹਾਂ। ਮਿਹਰਬਾਨੀ ਹੋਵੇਗੀ ਤੁਸੀਂ ਮੇਰੀ ਸੁਖੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰੋਗੇ, ਕਿਉਂਕਿ ਮੈਂ ਤੁਹਾਡੇ ਵਰਗੀ ਨਹੀਂ ਜੋ ਆਪਣੇ ਪਤੀ ਨੂੰ ਧੋਖਾ ਦੇ ਕਿਸੇ ਹੋਰ ਦੀਆਂ ਬਾਹਾਂ ਵਿੱਚ ਸੋਵਾਂਗੀ। ਭੋਲੀ ਕਾ ਸਹੁਰਾ ਘਰ ਖੁੱਲ੍ਹਾ ਡੁੱਲ੍ਹਾ ਸੀ। ਇੱਕ ਪਾਸੇ ਪਸ਼ੂਆਂ ਵਾਸਤੇ ਪੜਛੱਤਾ ਤੇ ਉੱਥੇ ਹੀ ਤੂੜੀ ਤੰਦ ਸਾਂਭਿਆ ਹੋਇਆ ਸੀ। ਜੱਗੇ ਦਾ ਮੋਹ ਹੁਣ ਆਪਣੇ ਪਰਿਵਾਰ ਟਾਈਮ ਰੁਕ ਉਹ ਘਰ ਹੀ ਫਿਰ ਵਾਪਸ ਆ ਜਾਂਦਾ। ਨੌਜਵਾਨ ਮੁੰਡੇ ਜੱਗੇ ਦਾ ਪੂਰਾ ਸਾਥ ਦਿੰਦੇ। ਹੁਣ ਮੁੰਡਿਆਂ ਨੂੰ ਵੀ ਸਮਝ ਆ ਗਈ ਸੀ ਕਿ ਆਪਣੀ ਜਵਾਨੀ ਨੂੰ ਚੰਗੇ ਕਿੱਤੇ ਲਾਇਆ ਜਾਵੇ। ਭੋਲੀ ਕਹਿੰਦੀ ਵਿਹੜੇ ਦੇ ਸੱਜੇ ਹੱਥ ਬਣੇ ਚੌਂਕੇ ਵਿੱਚ ਕੰਦੋਲੀ ਤੇ ਪਈ ਗਮਲਿਆਂ ਵਿੱਚ ਲੱਗੀ ਦੁਪਹਿਰ ਖਿੜੀ ਨੂੰ ਪਾਣੀ ਪਾ ਰਹੀ ਸੀ। ਭੋਲੀ ਦੀ ਕੁੜੀ ਸਹਿਜਦੀਪ ਦਾਦੀ ਦੀ ਬੁੱਕਲ ਵਿੱਚ ਸੁੱਤੀ ਪਈ ਸੀ। ਜੱਗਾ ਖੇਤੋਂ ਆਇਆ, ਭੋਲੀ ਦੀ ਉਹਦੀ ਵੱਲ ਪਿੱਠ ਸੀ। ਜੱਗੇ ਨੇ ਹੌਲੀ ਦੇਣੇ ਭੋਲੀ ਨੂੰ ਪਿੱਛੇ ਦੀ ਜੱਫੀ ਪਾਈ। ਭੋਲੀ ਇੱਕਦਮ ਧਰਪਕ ਗਈ। ਓਹੋ ਜੱਗੇ ਛੱਡ ਦੇ, ਬੇਬੇ ਵੇਖ ਲੂ। ਜੱਗਾ ਕਹਿੰਦਾ, ਵੇਖ ਲੈਣ ਦੇ, ਅੱਜ ਤੂੰ ਬਹੁਤ ਸੋਹਣੀ ਲੱਗੀ ਜਾਨੀ ਆ। ਭੋਲੀ ਕਹਿੰਦੀ, ਸੋਹਣੀ ਤਾਂ ਮੈਂ ਹੈਗੀ ਆ, ਅੱਜ ਕੀ ਹੋਇਆ ਜਿਹੜਾ ਇੰਨਾ ਪਿਆਰ ਆਈ ਜਾਂਦਾ? ਜੱਗਾ ਕਹਿੰਦਾ, ਯਾਰ ਸਾਰਾ ਦਿਨ ਲੜਾਈ ਵਿੱਚ ਜਾਂ ਕਿਸੇ ਦੀ ਪੈੜ ਨੱਪਦਿਆਂ ਲੰਘ ਜਾਂਦਾ, ਹੁਣ ਇਹ ਕੰਮ ਘਟਾ ਦੇਣਾ ਯਾਰ, ਹੁਣ ਮੈਂ ਤੇਰੇ ਨਾਲ ਹੀ ਟਾਈਮ ਬਿਤਾਉਣਾ, ਤੂੰ ਵੀ ਥੱਕ ਜਾਂਦੀ ਆ ਬੱਚਿਆਂ ਨੂੰ ਪੜ੍ਹਾਉਂਦੀ। ਭੋਲੀ ਕਹਿੰਦੀ, 3 ਮਹੀਨਿਆਂ ਬਾਅਦ ਤਾਂ ਗਈ ਸੀ ਸਕੂਲ, ਪਹਿਲਾਂ ਸਹਿਜ ਦਾ ਕਰਕੇ ਨਹੀਂ ਸੀ ਜਾਇਆ ਗਿਆ। ਦੋਹੇ ਜਣੇ ਚੁੱਕੇ ਵਿੱਚ ਪਿਆਰੀਆਂ ਪਿਆਰੀਆਂ ਗੱਲਾਂ ਕਰਨ ਵਿੱਚ ਮਗਨ ਹੋ ਗਏ। ਪੰਮੀ ਜਦ ਕਾਲਜ ਵਾਲੀ ਬੱਸ ਚੜ੍ਹੀ ਤਾਂ ਅਚਾਨਕ ਬੱਸ ਕੰਟਰੋਲ ਤੋਂ ਬਾਹਰ ਹੋ ਗਈ ਤੇ ਸਿੱਧੀ ਕਿੱਕਰ ਵਿੱਚ ਵੱਜੀ। ਪੰਮੀ ਬੱਸ ਦੇ ਵਿਚਕਾਰ 'ਚ ਬੈਠੀ ਹੋਣ ਕਾਰਨ ਸਿਰਫ ਸਿਰ ਤੇ ਅਤੇ ਲੱਤਾਂ ਬਾਹਾਂ ਤੇ ਝਰੀਟਾਂ ਹੀ ਸਨ, ਪਰ ਬੱਸ ਵੱਜੀ ਵੇਖ ਸਾਰੀਆਂ ਸਵਾਰੀਆਂ ਨੂੰ ਇੰਜ ਲੱਗਿਆ ਜਿਵੇਂ ਉਹਨਾਂ ਦੀ ਜਾਨ ਚਲੀ ਗਈ ਹੋਵੇ। ਬੱਸ ਵਿੱਚ ਹਫੜਾ ਦਫੜੀ ਮੱਚ ਗਈ ਸੀ। ਆਸੇ-ਪਾਸੇ ਦੇ ਲੋਕ ਜੋ ਆਪਣੇ ਖੇਤਾਂ ਵਿੱਚ ਕੰਮ ਕਰਦੇ ਸਨ, ਭੱਜੇ ਆਏ ਤੇ ਸਾਰੀਆਂ ਸਵਾਰੀਆਂ ਬਾਹਰ ਕੱਢੀਆਂ। ਰੱਬ ਦਾ ਸ਼ੁਕਰ ਸੀ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ ਸੀ, ਪਰ ਸੱਟਾਂ ਲੱਗੀਆਂ ਸਵਾਰੀਆਂ ਨੂੰ ਚੁੱਕ ਨੇੜਲੇ ਸਿਵਲ ਹਸਪਤਾਲ ਲਿਜਾਇਆ ਗਿਆ। ਸਾਰਿਆਂ ਦੇ ਘਰ ਦੇ ਮੈਂਬਰਾਂ ਨੂੰ ਖਬਰ ਕੀਤੀ। ਪੰਮੀ ਦੀ ਸੱਸ ਤੇ ਸਹੁਰਾ ਭੱਜੇ ਗਏ। ਦੂਜੇ ਦਿਨ ਪੰਮੀ ਨੂੰ ਛੁੱਟੀ ਦੇ ਦਿੱਤੀ ਸੀ, ਪਰ ਪੰਮੀ ਦਿਮਾਗੀ ਤੌਰ ਤੇ ਅਪਸੈਟ ਹੋ ਗਈ ਸੀ। ਪੰਮੀ ਨੇ ਆਪਣੀ ਸੱਸ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਪਿੰਡ ਜਾਣਾ। ਸੱਸ ਕਹਿੰਦੀ, ਪੁੱਤ ਗੁਰਮੀਤ ਨੂੰ ਚਿੱਠੀ ਭੇਜੀ ਹੈ, ਤੇਰੇ ਸੱਟ ਲੱਗਣ ਦਾ ਦੱਸਿਆ, ਉਹ ਇੱਕ ਦੋ ਦਿਨਾਂ ਤੱਕ ਆਜੂ, ਤੂੰ ਹਜੇ ਰੁਕ ਜਾ। ਪੰਮੀ ਕਹਿੰਦੀ, ਬੇਬੇ ਉਹਦੇ ਆਉਣ ਦਾ ਮੈਨੂੰ ਸਹਾਰਾ ਤਾਂ ਕੋਈ ਹੈ ਨਹੀਂ, ਤੁਸੀਂ ਮੈਨੂੰ ਛੱਡ ਆਓ ਜਾਂ ਸੁਨੇਹਾ ਭੇਜ ਦੇਵੋ, ਬਾਪੂ ਜੀ ਆ ਕੇ ਲੈ ਜਾਣਗੇ। ਸੱਸ ਨੂੰ ਪਤਾ ਸੀ ਕਿ ਪੰਮੀ ਸੱਚ ਬੋਲ ਰਹੀ ਹੈ, ਖੋਟ ਪੁੱਤ ਵਿੱਚ ਹੀ ਹੈ, ਇਸ ਕਰਕੇ ਉਹਨੇ ਭੈਣੀ ਪਿੰਡ ਸੁਨੇਹਾ ਭੇਜ ਦਿੱਤਾ ਤੇ ਦੂਜੇ ਦਿਨ ਹੀ ਉਹਦੇ ਬਾਪੂ ਜੀ ਆ ਕੇ ਲੈ ਗਏ। ਗੁਰਮੀਤ ਪਹਿਲੋਂ ਹੀ ਮੋਨਿਕਾ ਦੇ ਵਿਆਹ ਵਾਲੀ ਗੱਲ ਤੋਂ ਪਾਗਲ ਹੋ ਚੁੱਕਿਆ ਸੀ। ਹੁਣ ਪੰਮੀ ਦੇ ਸੱਟ ਵੱਜਣ ਦੀ ਗੱਲ ਨੇ ਉਸਨੂੰ ਤੋੜ ਦਿੱਤਾ। ਉਹਦੀ ਜਿੰਦ ਥਾਲੀ ਵਾਲੇ ਪਾਣੀ ਵਾਂਗ ਡੋਲ ਰਹੀ ਸੀ। ਗੁਰਮੀਤ ਨੇ ਦਾਰੂ ਪੀਣੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਬੀਤੇ 2 ਸਾਲਾਂ ਵਿੱਚ ਉਹਨੇ ਜਿੰਨੀ ਮੌਜ ਮਸਤੀ ਕੀਤੀ ਸੀ, ਉਹਦੇ ਬਦਲੇ ਵਿੱਚ ਹੀ ਸਾਰੇ ਅਧਿਆਪਕਾਂ ਨੂੰ ਗੁਰਮੀਤ ਦਾ ਪਤਾ ਲੱਗ ਚੁੱਕਿਆ ਸੀ। ਪਰ ਦਿਨ ਦਿਹਾੜੇ ਉਹਦੇ ਦਾਰੂ ਪੀਣ ਤੇ ਨਾਲ ਦੇ ਟੀਚਰ ਉਸਨੂੰ ਟੋਕਦੇ, ਪਰ ਗੁਰਮੀਤ ਉੱਪਰ ਇਸ ਗੱਲ ਦਾ ਕੋਈ ਅਸਰ ਨਾ ਹੋਇਆ। ਗੁਰਮੀਤ ਦਿਨ ਰਾਤ ਰੋਂਦਾ ਰਹਿੰਦਾ। ਜੇਕਰ ਉਹ ਪਿੰਡ ਜਾਂਦਾ ਤਾਂ ਕਿਸ ਮੂੰਹ ਜਾਂਦਾ। ਕਦੇ-ਕਦੇ ਉਹਦਾ ਦਿਲ ਕਰਦਾ ਕਿ ਉਹ ਮਰ ਜਾਵੇ। ਕਦੇ-ਕਦੇ ਉਹ ਸੁਪਨੇ ਵਿੱਚ ਪਿਆ ਮੋਨਿਕਾ ਨਾਲ ਗੱਲਾਂ ਕਰਦਾ ਰਹਿੰਦਾ, ਜਿਸ ਨੂੰ ਅਕਸਰ ਹੀ ਉਹਦੇ ਮਕਾਨ ਮਾਲਿਕ ਵੇਖਦੇ ਤੇ ਉਹਦੀ ਹਾਲਤ ਤੇ ਤਰਸ ਵੀ ਕਰਦੇ। ਇੱਕ ਦਿਨ ਉਹ ਆਪਣੇ ਪਿੰਡ ਗਿਆ। ਮਾਂ ਨੇ ਜਦੋਂ ਆਪਣੇ ਪੁੱਤ ਦਾ ਚਿਹਰਾ ਤੱਕਿਆ ਤਾਂ ਰੋਣ ਲੱਗ ਪਈ। ਇਹ ਕੀ ਹਾਲਤ ਬਣਾ ਲਈ ਤੂੰ ਆਪਦੀ? ਗੁਰਮੀਤ ਦੀ ਦਾਰੂ ਪੀਤੀ ਹੋਈ ਸੀ, ਉਹ ਸਿੱਧਾ ਮੰਜੇ ਉੱਪਰ ਡਿੱਗ ਪਿਆ। ਮਾਂ ਨੇ ਸੋਚਿਆ, ਇਹ ਸਭ ਕੁਝ ਮੇਰੀ ਵਜ੍ਹਾ ਨਾਲ ਹੋਇਆ। ਜੇ ਮੈਂ ਇਹਦੇ ਨਾਲ ਪੰਮੀ ਨੂੰ ਭੇਜ ਦਿੰਦੀ ਫਿਰੋਜ਼ਪੁਰ, ਇਹਦੀ ਇਹ ਹਾਲਤ ਨਹੀਂ ਸੀ ਹੋਣੀ। ਮੈਨੂੰ ਤਾਂ ਕਿਹਾ ਵੀ ਸੀ ਡੁੱਬੜੇ ਨੇ ਪਹਿਲਾਂ, ਪਰ ਮੇਰੇ ਕਰਮ ਫੁੱਟ ਗਏ ਸੀ ਜੋ ਆਹ ਹਾਲਤ ਵੇਖਣੀ ਸੀ ਇਹਦੀ। ਮੈਂ ਕੀ ਪੁੰਨ ਕੇ ਬੀਜਿਆ ਰੱਬਾ, ਐਨੇ ਦੁੱਖ। ਪੰਮੀ ਆਪਣੇ ਪਿੰਡ ਗਈ ਤਾਂ ਉੱਥੇ ਉਹਨੂੰ ਆਪਣੇ ਬਾਬਲ ਦਾ ਵਿਹੜਾ ਬਹੁਤ ਚੰਗਾ ਲੱਗਿਆ। ਵਿਹੜੇ ਵਿੱਚ ਲੱਗੀ ਧਰੇਕ ਕੋਲ ਉਹ ਆਣ ਖਲੋਈ ਤੇ ਗਈ ਸੋਚੀ ਜਾਵੇ, ਜਦੋਂ ਮੈਂ ਜਨਮ ਲਿਆ ਤਾਂ ਇਹ ਧਰੇਕ ਦਾ ਬੂਟਾ ਲਾਇਆ ਸੀ, ਕਿੰਨਾ ਪਿਆਰ ਕਰਦੀ ਸੀ ਮੈਂ ਇਹਦਾ, ਰੋਜ਼ ਪਾਣੀ ਪਾਉਣਾ। ਵੇਖ ਇਹ ਅਣਜਾਣ ਹੋ ਕੇ ਵੀ ਵਫਾ ਕਰਦਾ ਤੇ ਇਨਸਾਨ ਸਭ ਸੋਝੀ ਹੋਣ ਤੇ ਵੀ ਕਿੰਨੀਆਂ ਗਲਤੀਆਂ ਕਰਦਾ। ਧਰੇਕ ਤੇ ਪਾਈ ਪੀਂਘ ਤੇ ਉਹਦਾ ਝੂਟੇ ਲੈਣ ਨੂੰ ਦਿਲ ਕੀਤਾ, ਪਰ ਸਿਰ ਤੇ ਲੱਗੀ ਸੱਟ ਨਾਲ ਉਹਦੇ ਚੀਸ ਜਿਹੀ ਉੱਠੀ ਤੇ ਮੰਜੇ ਉੱਪਰ ਬਹਿ ਗਈ। ਚੰਦਕੌਰ ਦੀ ਪੰਮੀ ਵੱਲ ਵੇਖ ਭੁੱਬ ਨਿਕਲ ਗਈ ਤੇ ਭੱਜ ਕੇ ਪੰਮੀ ਨੂੰ ਮੋਹ ਨਾਲ ਬੁੱਕਲ ਵਿੱਚ ਲੈ ਲਿਆ। ਜੀਤੋ ਭੱਜ ਕੇ ਤੌੜੇ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਲੈ ਆਈ। ਬਚਨੋ ਆਪਣੀ ਪੋਤੀ ਕੋਲ ਬੈਠੀ ਗੱਲਾਂ ਕਰੀ ਜਾਵੇ, ਨੀ ਪੰਮੀਏ, ਅੱਧੀ ਰਹਿ ਗਈ ਤੂੰ ਤਾਂ ਕੁੜੇ, ਤੇਰੇ ਦੁੱਖ ਨੇ ਤਾਂ ਮੈਨੂੰ ਅੱਧੀ ਕਰਤਾ। ਸਭਨਾਂ ਦੇ ਪੀਲੇ ਪਏ ਚਿਹਰੇ ਤੱਕ ਪੰਮੀ ਨੇ ਥੋੜ੍ਹੀ ਹਿੰਮਤ ਫੜੀ ਤੇ ਬੋਲੀ, ਓਹੋ, ਤੁਸੀਂ ਤਾਂ ਐਵੇਂ ਬੈਠ ਗਏ ਸਿਰਹਾਣੇ ਜਿਵੇਂ ਮੈਂ ਸਾਹਾਂ ਤੇ ਪਈ ਹੋਵਾਂ। ਚੰਦ ਕੌਰ ਕਹਿੰਦੀ, ਹਾਏ ਹਾਏ ਪੰਮੀਏ, ਇਹੋ ਜਿਹੇ ਬੋਲ ਕਿਉਂ ਕਰਦੀ ਆਂ? ਪੰਮੀ ਕਹਿੰਦੀ, ਫਿਰ ਤੁਸੀਂ ਸਾਰੇ ਜਾਣੇ ਹੱਸੋ, ਮੇਰਾ ਚਿੱਤ ਪਰਚਾਓ, ਇਉਂ ਤਾਂ ਮੈਂ ਹੋਰ ਬਿਮਾਰ ਹੋ ਜਾਣਾ। ਆਇਆ ਤੇ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਬਹੁਤ ਅਸੀਸਾਂ ਦਿੱਤੀਆਂ। ਜੈਲਾ ਕਹਿੰਦਾ, ਮੇਰਾ ਪੁੱਤ ਅੱਜ ਕੀ ਖਾਊਗਾ ਭਲਾ? ਪੰਮੀ ਕਹਿੰਦੀ, ਚਾਚਾ ਅੱਜ ਤੂੰ ਗੁਆਰੇ ਦੀਆਂ ਫਲੀਆਂ ਲੈ ਕੇ ਆ, ਮੈਂ ਉਹਦੇ ਸਬਜ਼ੀ ਖਾਣੀ ਆ। ਜੈਲਾ ਖੇਤ ਨੂੰ ਤੁਰ ਪਿਆ। ਚੰਦ ਕੌਰ ਉਹਦੇ ਲਈ ਛਟੰਕ ਕੁ ਹਲਦੀ ਕੁ ਪਾ ਗਰਮ ਦੁੱਧ ਲਿਆਈ। ਜੀਤੋ ਆਪਣੀ ਧੀ ਦੀਆਂ ਲੱਤਾਂ ਘੁੱਟਣ ਲੱਗੀ ਹੋਈ ਸੀ। ਪੰਮੀ ਉੱਠ ਕੇ ਬੈਠ ਗਈ। ਸਾਰਿਆਂ ਜਾਣਿਆਂ ਦੇ ਚਿਹਰੇ ਖੁਸ਼ ਕਰਨ ਲਈ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗੀ। ਨਕਲੀ ਹਾਸਾ ਬੁੱਲ੍ਹਾਂ ਤੇ ਆਉਂਦਾ, ਪਰ ਮਾਪਿਆਂ ਦੇ ਕਾਹਦਾ ਓਹਲਾ ਰਹਿੰਦਾ। ਚੰਦ ਕੌਰ, ਬਚਨੋ ਤੇ ਜੀਤੋ ਉਹਦੇ ਹਾਸੇ ਪਿਛਲੇ ਦੁੱਖ ਨੂੰ ਬਾਖੂਬੀ ਜਾਣਦੀਆਂ ਸਨ। ਸ਼ਾਮਾਂ ਟਲ ਜਾਣ ਤੇ ਚੰਦ ਕੌਰ ਨੇ ਰੋਟੀ ਸਬਜ਼ੀ ਆਪ ਬਣਾਇਆ ਤੇ ਤਾਂ ਕਿ ਜੀਤੋ ਆਪਣੀ ਧੀ ਦਾ ਖਿਆਲ ਰੱਖ ਸਕੇ। ਪੰਮੀ ਨੇ ਚੰਦ ਕੌਰ ਤੇ ਮੁੰਡੇ ਨੂੰ ਆਪਣੀ ਬੁੱਕਲ ਵਿੱਚ ਬਹਾ ਲਿਆ ਤੇ ਨਾਲ ਆਪਦੇ ਰੋਟੀ ਖਵਾਈ। ਹੁਣ ਪੰਮੀ ਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ। ਇੱਕ ਪਲ ਉਹ ਭੁੱਲ ਗਈ ਸੀ ਉਹ ਵਿਆਹੀ ਹੋਈ ਆ। ਪੇਕਿਆਂ ਦਾ ਘਰ ਕਿੰਨਾ ਸਕੂਨ ਦਿੰਦਾ। ਦੋ ਕੁ ਦਿਨਾਂ ਬਾਅਦ ਚੰਦ ਕੌਰ ਨੇ ਪੰਮੀ ਨੂੰ ਪੁੱਛਿਆ ਕਿ ਕੀ ਗੁਰਮੀਤ ਤੇਰਾ ਕਿੰਨਾ ਕੁ ਕਰਦਾ? ਪੰਮੀ ਕਹਿੰਦੀ, ਚਾਚੀ, ਜੇ ਉਹ ਮੇਰਾ ਕਰਦਾ ਹੁੰਦਾ ਤਾਂ ਮੈਨੂੰ ਇੱਥੇ ਆਉਣ ਦੀ ਕੀ ਲੋੜ ਸੀ? ਪੇਕਿਆਂ ਵਾਲਾ ਪਿਆਰ ਜੇ ਸਹੁਰੇ ਘਰੇ ਮਿਲੇ, ਧੀਆਂ ਪੇਕੇ ਆਉਣ ਦੀ ਕਿੱਥੋਂ ਤਾਂਘ ਰੱਖਦੀਆਂ? ਚੰਦ ਕੌਰ ਕਹਿੰਦੀ, ਇਹ ਤੂੰ ਕੀ ਕਹਿੰਦੀ ਆ ਪੰਮੀ? ਪੰਮੀ ਕਹਿੰਦੀ, ਹਾਂ ਚਾਚੀ, ਵਿਆਹ ਤੋਂ ਮਹੀਨਾ ਬਾਅਦ ਤਾਂ ਚੰਗਾ ਭਲਾ ਰਿਹਾ, ਪਰ ਜਿਉਂ ਉਹ ਫਿਰੋਜ਼ਪੁਰ ਗਏ ਆ, ਮੈਂ ਉਹਦੇ ਵਿੱਚ ਆਪਣੇ ਪ੍ਰਤੀ ਉਹ ਖਿੱਚ ਨਹੀਂ ਵੇਖੀ ਜਿਹੜੀ ਪਹਿਲਾਂ ਸੀ। ਜਦੋਂ ਵੀ ਉਹ ਪਿੰਡ ਆਉਂਦੇ ਸੀ, ਕਿਤੇ ਨਾ ਕਿਤੇ ਚੋਰ ਆਪਣਾ ਨਿਸ਼ਾਨ ਛੱਡਦਾ, ਉਵੇਂ ਉਹਦੀਆਂ ਸ਼ਰਟਾਂ ਤੇ ਲੱਗੇ ਸੁਰਖੀ ਦੇ ਨਿਸ਼ਾਨ ਕਿਸੇ। ਚੰਦ ਕੌਰ ਕਹਿੰਦੀ, ਪੰਮੀਏ, ਕਹਿੰਦੇ ਹੁੰਦੇ ਆ ਮਰਦ ਤਾਂ ਨਹਾਤਾ ਧੋਤਾ ਕੋੜਾ ਹੁੰਦਾ, ਤੂੰ ਸਮਝਦਾਰ ਆ, ਇਹੋ ਜਿਹੀਆਂ ਗਲਤੀਆਂ ਅਕਸਰ ਕਰ ਬੈਠਦੇ ਆ ਬੰਦੇ। ਆਪਾਂ ਔਰਤਾਂ ਨੂੰ ਸ਼ਰਮ ਹਿਆ ਦਾ ਪੱਲਾ ਪਵਾਇਆ ਜਾਂਦਾ, ਪਰ ਮਰਦਾਂ ਲਈ ਇਹੋ ਜਿਹਾ ਕੋਈ ਪਰਦਾ ਨਹੀਂ। ਪੰਮੀ ਕਹਿੰਦੀ, ਫਿਰ ਮਰਦ ਕਿਉਂ ਇਹ ਆਸ ਰੱਖਦੇ ਆ ਕਿ ਸਾਡੀ ਤੀਵੀਂ ਸੱਚੀ ਸਵਿੱਤਰੀ ਹੋਵੇ, ਆਪ ਭਾਵੇਂ 20 ਔਰਤਾਂ ਨਾਲ ਹਮ ਬਿਸਤਰ ਹੋਏ ਹੋਣ। ਚੰਦ ਕੌਰ ਕਹਿੰਦੀ, ਪੰਮੀਏ, ਇਹ ਮਰਦ ਪ੍ਰਧਾਨ ਸਮਾਜ ਹੈ, ਭਾਵੇਂ ਔਰਤ ਆਜ਼ਾਦ ਹੋ ਜਾਵੇ ਪਰ ਫਿਰ ਵੀ ਮਰਦ ਦਾ ਡਰ ਉਹਦੇ ਇਰਦ ਗਿਰਦ ਕਿਵੇਂ ਨਾ ਕਿਵੇਂ ਸਾਹਮਣੇ ਖਲੋ ਜਾਂਦਾ। ਤੂੰ ਇੱਕ ਮੌਕਾ ਦੇ ਗੁਰਮੀਤ ਨੂੰ ਮੇਰੇ ਕਹੇ।
ਪੰਮੀ ਕਹਿੰਦੀ, ਚਾਚੀ, ਉਹ ਸਮਝਣ ਵਾਲਾ ਬੰਦਾ ਨਹੀਂ, ਕੇਰਾਂ ਜਿਸ ਨੂੰ ਰੱਸੇ ਚੱਬਣ ਦੀ ਆਦਤ ਪੈ ਜਾਵੇ ਫਿਰ ਨਹੀਂ ਛੁੱਟਦੀ। ਚੰਦਕੌਰ ਕਹਿੰਦੀ, ਇਉਂ ਨਹੀਂ ਸਰਨਾ ਪੰਮੀ, ਤੀਵੀਂ ਤੇ ਆਦਮੀ 100 ਵਾਰ ਲੜਦੇ ਆ, ਪਰ ਸਮਝੌਤਾ ਤਾਂ ਹੁੰਦਾ ਹੀ ਏ। ਪੰਮੀ ਕਹਿੰਦੀ, ਚਾਚੀ, ਹੁਣ ਮੈਨੂੰ ਆਪਣੀਆਂ ਖੁਸ਼ੀਆਂ ਤਿਆਗ ਇੱਕ ਸਮਝੌਤਾ ਹੀ ਹੋਊ ਉਹਦੇ ਨਾਲ ਰਹਿਣ ਦਾ। ਚੰਦਕੌਰ ਕਹਿੰਦੀ, ਪੰਮੀ, ਘਰ ਨਾ ਖਰਾਬ ਕਰੀਂ, ਪੜ੍ਹੀ ਲਿਖੀ ਆਂ ਤੂੰ, ਸਮਝਦਾਰ। ਪੰਮੀ ਕਹਿੰਦੀ, ਚਾਚੀ, ਅੱਜੇ ਹੀ ਸਾਰੀਆਂ ਗੱਲਾਂ ਸੁਣ ਖਤਮ ਕਰਾ ਦੇਗੀ। ਚੱਲ ਚਾਚੀ, ਹੁਣ ਦੱਸ ਕੀ ਬਣਾ ਕੇ ਖਵਾਵੇਂਗੀ? ਨਾਲੇ ਆਹ ਗੱਲਾਂ ਮਾਂ ਨੂੰ ਨਾ ਦੱਸੀਂ, ਖਾਮਖਾਹ ਫਿਕਰ ਕਰੂਗੀ। ਚੰਦਕੌਰ ਨੇ ਪੰਮੀ ਨੂੰ ਦੁੱਧ ਵਿੱਚ ਸੇਵੀਆਂ ਤੇ ਰਿੰਨ੍ਹੀਆਂ ਤੇ ਵਿੱਚ ਘਿਓ ਪਾ ਕੇ ਖਵਾਈਆਂ। ਜੱਗੇ, ਹਰਪਾਲ ਅਤੇ ਤਾਰੀ ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਤਿੰਨੇ ਜਾਣੇ ਇਹਨਾਂ ਨਸ਼ਾ ਤਸਕਰਾਂ ਨੂੰ ਨਹੀਂ ਰੋਕ ਸਕਦੇ, ਪਰ ਹਾਂ ਚਰਨੇ ਨੂੰ ਜ਼ਰੂਰ ਕਹਿ ਦੇਣਾ ਕਿ ਆਪਣੇ ਪਿੰਡ ਵਿੱਚ ਇਹੋ ਜਿਹਾ ਕੰਮ ਨਾ ਕਰੇ। ਤਿੰਨਾਂ ਨੇ ਸਿਰਫ ਆਪਣੇ ਪਿੰਡ ਦੀ ਮੇਹਰ ਸਿੰਘ ਦੇ ਬੰਦਿਆਂ ਨੂੰ ਤਾਂ ਦੂਜੀ ਮੰਡੀ ਹੀ ਨਹੀਂ ਸੀ ਹੁਣ ਠਹਿਰਨ ਦਿੰਦੀ। ਭੋਲੀ ਆਪਣੇ ਸਕੂਲ ਚਲੀ ਜਾਂਦੀ, ਕੁੜੀ ਨੂੰ ਵੀ ਨਾਲ ਹੀ ਲੈ ਜਾਂਦੀ। ਗੁਰਮੀਤ ਨੂੰ ਉਹਦੀ ਮਾਂ ਨੇ ਸਮਝਾਇਆ ਕਿ ਸਿਆਣਾ ਬਣ, ਬੇਗਾਨੀਆਂ ਤੀਵੀਆਂ ਦੇ ਘਰ ਨਾ ਪੱਟ। ਵੇਖ ਲਾ, ਉੱਥੇ ਖੇਹ ਖਾਂਦਾ ਸੀ, ਆਪਦਾ ਘਰ ਹੀ ਪੱਟਿਆ ਗਿਆ। ਤੇਰਾ ਹੁਣ ਵੀ ਵੇਲਾ ਸੰਭਲ ਜਾ, ਪੰਮੀ ਨੂੰ ਪੇਕਿਆਂ ਤੋਂ ਲੈ ਆ। ਗੁਰਮੀਤ ਪਹਿਲਾਂ ਫਿਰੋਜ਼ਪੁਰ ਗਿਆ, ਪਰ ਉੱਥੇ ਉਹਨੂੰ ਫਿਰ ਮੋਨਿਕਾ ਦਾ ਚਿਹਰਾ ਟਿਕਣ ਨਾ ਦਿੰਦਾ। ਦਾਰੂ ਉਹਦੀ ਪੱਕੀ ਸਾਥਣ ਬਣ ਚੁੱਕੀ ਸੀ। ਇੱਕ ਦਿਨ ਉਹਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਹਨੇ ਦਾਰੂ ਪੀਤੀ ਤੇ ਸਿੱਧਾ ਫਿਰੋਜ਼ਪੁਰੋਂ ਬਠਿੰਡੇ ਵਾਲੀ ਬੱਸ ਫੜ ਨਥਾਣੇ ਜਾਣ ਦੀ ਬਜਾਏ ਆਪਣੇ ਸਹੁਰੇ ਪਿੰਡ ਭੈਣੀ ਪਹੁੰਚ ਗਿਆ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਕਹਾਣੀ ਸੁਣਨ ਲਈ। ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਕਰਨਾ।